ਨਾਰਮਲੀ ਜੋ ਇੱਕ ਸੂਟ ਹੈ, ਜਦੋਂ ਉਹ ਦੁਪੱਟੇ ਦੇ ਨਾਲ ਲਈਏ ਤਾਂ ਘੱਟੋ ਘੱਟ ਉਹ 7-800 ਤੋਂ ਘੱਟ ਨਹੀਂ ਆਉਂਦਾ। ਦੇਖ ਸਕਦੇ ਹੋ ਇੱਥੇ 250 ਰੁਪਏ ਦਾ ਸੂਟ ਜਿਹੜਾ ਕੀ ਹੈ ਇੱਥੇ ਰੱਖਿਆ ਗਿਆ ਹੈ ਔਰ ਮਿਨੀਮਮ ਜੋ ਅਮਾਉਂਟ ਜੋ ਸਟਾਰਟਿੰਗ ਹੈ 250 ਦਾ ਪੂਰਾ ਸੂਟ, ਨਾ ਕੇਵਲ ਸੂਟ ਹੈ ਬਲਕਿ ਨਾਲ ਦੁਪੱਟਾ ਵੀ ਇਸ ਦੇ ਨਾਲ ਹੈ।
ਇੱਥੇ ਹਰ ਵੈਰਾਈਟੀ ਉਹਨਾਂ ਦੇ ਸੇਲ ਲੱਗੇ ਰੇਟਾਂ ਤੋਂ ਵੀ ਸਸਤੀ ਮਿਲਦੀ ਆ, ਜਿਹੜਾ ਕਿ 5-10 ਰੁਪਏ ਦਾ ਪ੍ਰੋਫਿਟ ਸਾਰਾ ਸਾਲ ਚੱਲਦਾ ਰਹਿੰਦਾ।
ਬਾਜ਼ਾਰ ਬੈਠਾ ਵਿਹਲਾ, ਵੱਡੇ ਕੋਲ ਲੱਗਾ ਮੇਲਾ।
ਸੂਟ ਸਾਰੇ ਵਧੀਆ, ਰੇਟ ਵੀ ਵਧੀਆ ਇਹਨਾਂ ਦਾ ਬਾਹਰ ਨਾਲੋਂ। ਆਹ ਜੋ ਜਦ ਵੀ ਕੱਪੜਾ ਲਿਜਾਈਦਾ, ਇੱਥੋਂ ਹੀ ਲਿਜਾਈਦਾ।
ਜਿਵੇਂ ਕਿ ਤੁਸੀਂ ਬਾਜ਼ਾਰ 'ਚ ਦੇਖਦੇ ਆ, ਕਿਸੇ ਨੇ 20% ਦੀ ਸੇਲ ਲਾਤੀ, ਕਿਸੇ ਨੇ 25% ਦੀ ਸੇਲ ਲਾਤੀ, ਕਿਸੇ ਨੇ 50% ਦੀ ਸੇਲ ਲਾਤੀ, ਉਹ ਆਪਣਾ ਪੁਰਾਣਾ ਮਾਲ ਸਸਤੇ ਘੱਟ ਵੱਧ ਕਰਕੇ ਵੇਚਦੇ, ਪਰ ਇੱਥੇ ਇਦਾਂ ਦਾ ਕੋਈ ਸਿਸਟਮ ਨਹੀਂ ਹੈਗਾ।
ਐਤਕੀ ਕਿਹੜੀ ਵੈਰਾਈਟੀ ਆ ਚੁੱਕੀ, ਕੀ ਲੇਟੈਸਟ ਜਿਹੜਾ ਕਲੈਕਸ਼ਨ ਜਿਹੜੀ ਆ ਚੁੱਕੀ ਹੈ?
ਇਸ ਵਾਰੀ ਪਿਛਲੇ 2-3 ਮਹੀਨਿਆਂ ਤੋਂ ਅਸੀਂ ਉਹ ਵੈਰਾਈਟੀਆਂ ਵੇਚੀਆਂ ਹੈਗੀਆਂ, ਲੋਕਾਂ ਨੂੰ ਉਹ ਰੇਟ ਦਿੱਤੇ ਹੈਗੇ ਆ, ਪ੍ਰੋਵਾਈਡ ਕੀਤੇ, ਜਿਹੜੇ ਕਿ ਉਹਨਾਂ ਨੇ ਸੁਣੇ ਤਾਂ ਸੀ, ਦੇਖੇ ਨਹੀਂ ਸੀਗੇ। ਇੱਥੇ 5 ਤੋਂ 10 ਰੁਪਏ ਨਾਲ ਹਰ ਵੈਰਾਈਟੀ ਪ੍ਰੋਫਿਟ, 5 ਤੋਂ 10 ਰੁਪਏ ਪ੍ਰੋਫਿਟ ਰੱਖਿਆ ਜਾਂਦਾ ਤੇ ਹਰ ਵੈਰਾਈਟੀ ਵੇਚੀ ਜਾਂਦੀ ਹੈ।
ਠੀਕ ਹੈ, ਇਹ ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣਗੇ, ਤੁਸੀਂ ਮਰਜ਼ੀ ਸਵਾ ਕੇ ਪਾ ਸਕਦੇ ਹੋ। ਠੀਕ ਹੈ, ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ। ਠੀਕ ਹੈ, ਏਸੀ ਕਾਟਨ ਆ ਗਿਆ ਵਧੀਆ। ਆਪਾਂ ਦੁਪੱਟੇ ਦੀ ਗੱਲ ਕਰਨਾ, ਦੇਖੋ ਦੁਪੱਟੇ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ। ਆਪਾਂ ਚਾਦਰਾਂ ਨਾਲ ਬਿਲਕੁਲ ਚਾਦਰਾਂ ਨਾਲ ਖੁੱਲੇ ਡੁੱਲੇ ਦੁਪੱਟੇ ਦੇਣੇ ਸਿਰਫ 250 ਰੇਂਜ 'ਚ।
ਬਹੁਤ ਹੀ ਸੋਹਣਾ ਸੂਟ ਹੈ, ਤੁਸੀਂ ਦੇਖ ਸਕਦੇ ਹੋ ਕਿ ਪੇਸਟਲ ਕਲਰ ਅੱਜਕੱਲ ਦੇ ਮੌਸਮ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਇਹ ਜੋ ਗੁਲਾਬੀ ਰੰਗ ਦੇ ਸੂਟ ਨੇ, ਕਰੀਮ ਕਲਰ ਦੇ ਸੂਟ ਨੇ, ਬਹੁਤ ਹੀ ਪਸੰਦ ਕੀਤੇ ਜਾਂਦੇ।
ਆਹ ਦੇਖੋ ਕਿੰਨਾ ਸੋਹਣਾ ਸੂਟ ਆ ਜੋ ਪ੍ਰਿੰਟ ਕਿੰਨਾ ਵਧੀਆ ਜੀ, ਕੋਈ ਬਾਟਮ ਵਰਕ ਆ ਚੁੱਕੀ ਹੈਗੀ ਤੇ ਨਾਲ ਦੇਖੋ ਚੁੰਨੀ ਕਿੰਨੀ ਟੋਰੀ ਆ ਚੁੱਕੀ। ਤੁਹਾਡੇ ਸਾਹਮਣੇ ਕੀ ਰੇਟ ਆਊਗਾ ਬਾਹਰ, ਕਿਉਂਕਿ ਬਾਟਮ ਵਰਕ ਆ ਚੁੱਕੀ ਹੈਗੀ ਹੈ।
ਘੱਟੋ ਘੱਟ 1500, 2000 ਤੋਂ ਘੱਟ।
ਮੈਂ ਬਾਹਰ ਮੰਗਦੇ ਹੈਗੇ ਆ 2-400 ਘਟਾ ਕੇ ਉਹਨੇ ਸਾਨੂੰ 1000 1500 ਦੇ ਕੇ ਤੋੜ ਦੇਣਾ, ਆਪਾਂ ਦੇਣਾ 450 ਰੁਪਏ ਵਿੱਚ।
ਪਸੰਦ ਤਾਂ ਸਾਰੇ ਹੀ ਆ, ਹੁਣ ਦਿਲ ਕਰਦਾ ਵੀ ਕਿਹੜਾ ਰੰਗ ਲਈਏ ਅਸੀਂ ਇਹਨਾਂ ਵਿੱਚੋਂ।
ਦੂਰੋਂ ਸਾਰੇ ਕਸਟਮਰ ਇਸੇ ਕਰਕੇ ਆਉਂਦੇ ਆ, ਉਹਨਾਂ ਨੂੰ ਪਤਾ ਵੀ ਇੱਥੇ ਫੇਅਰ ਡੀਲਿੰਗ ਆ, ਬੇਈਮਾਨੀ ਹੋਣੀ ਨਹੀਂ, ਇਮਾਨਦਾਰੀ ਨਾਲ ਰੇਟ ਰੱਖੇ ਜਾਂਦੇ।
ਬਹੁਤ ਹੀ ਸੋਹਣਾ ਕਲਰ ਤੁਸੀਂ ਦੇਖ ਸਕਦੇ ਹੋ, ਟੀਲ ਗ੍ਰੀਨ ਕਲਰ, ਜੋ ਕਿ ਨਾਰਮਲੀ ਆਪਾਂ ਨੂੰ ਕਿਤੇ ਮਿਲਦਾ ਵੀ ਮਾਰਕੀਟ ਦੇ ਵਿੱਚ ਬਹੁਤ ਰੇਅਰ ਹੈਗਾ, ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਵਰਕ ਜਿਹੜਾ ਕੀਤਾ ਹੋਇਆ। ਇਹ ਬੀਡਸ ਜਿਹੜੇ ਕਿ ਪ੍ਰੋਪਰ ਵਰਕ ਰਹਿਣਗੇ।
ਬਿਲਕੁਲ ਮੈਂ ਪ੍ਰੋਪਰ ਇਹਦੇ ਥ੍ਰੈਡ ਵਰਕ ਦਾ ਕੰਮ ਹੈਗਾ। ਨਾਲ ਦੇਖੋ ਚੁੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀ, ਠੀਕ ਹੈ। 700-800 ਹਜ਼ਾਰ ਦੀ ਚੁੰਨੀ ਤੁਹਾਨੂੰ ਮਿਲਣੀ ਬਾਹਰ, ਆਪਾਂ ਤੁਹਾਨੂੰ ਸੂਟ ਦੇਣਾ 5 ਮੀਟਰ ਸਿਰਫ ਤੇ ਸਿਰਫ 895 ਰੁਪਏ ਵਿੱਚ।
10 ਸੂਟ ਲੈਣ ਆਉਂਦੇ, 20 ਸੂਟ ਲੈ ਕੇ ਜਾਂਦੇ, ਕਿਉਂਕਿ ਰੇਟ ਹੀ ਇਹੋ ਜਿਹੇ ਕਿ ਇਨਸਾਨ ਸੋਚਦਾ ਹੈ ਕਿ ਇਹ ਵੀ ਲੈ ਲਈਏ, ਇਹ ਵੀ ਸੂਟ ਲੈ ਲਈਏ, ਇਹ ਵੀ ਸੂਟ ਲੈ ਲਈਏ।
ਦੇਖੋ ਥ੍ਰੈਡ ਵਰਕ ਆ ਚੁੱਕਾ ਹੈਗਾ, ਪੂਰਾ ਹੈਵੀ ਦੇ ਵਿੱਚ ਆ ਚੁੱਕਾ, ਠੀਕ ਹੈ। ਮੈਚਿੰਗ ਸੂਟ ਨਾਲ ਇਹਦੇ ਸਲੀਵਸ ਵਰਕ ਨਾਲ ਹੈਗੀ ਹੈ। ਇਹ ਆਪਾਂ ਦੇਣਾ ਜਿਹੜਾ ਬਾਹਰ ਮਿਲਦਾ 1500 ਦਾ, ਆਪਾਂ ਦੇਣਾ 550 ਰੁਪਏ ਵਿੱਚ ਜੀ। ਦੇਖੋ ਸਟਾਫ ਮਸਲੀਨ ਆ ਚੁੱਕਾ ਜੀ। ਆ ਦੇਖੋ ਕਿੰਨਾ ਸੋਹਣਾ, ਦੇਖੋ ਡੀਸੈਂਟ ਪੀਸ ਆ ਚੁੱਕਾ ਹੈਗਾ, ਪੂਰਾ ਹੈਵੀ ਦੇ ਵਿੱਚ ਫਲਾਵਰ ਬਣੇ ਹੈਗੇ ਆ, ਘੇਰਾ ਬਹੁਤ ਪਿਆਰਾ ਹੈਗਾ। ਨਾਲ ਦੇਖੋ ਸਲੀਵਸ ਵਰਕ ਆ ਚੁੱਕੀ ਹੈਗੀ ਆ ਤੇ ਨਾਲ ਦੇਖੋ ਬਾਟਮ ਵਰਕ ਆ ਚੁੱਕੀ ਹੈਗੀ ਹੈ ਤੇ ਨਾਲ ਦੇਖੋ ਚੁੰਨੀ ਕਿੰਨੀ ਸੋਹਣੀ ਆ ਚੁੱਕੀ ਹੈ। ਇਹ ਵੀ ਆਪਾਂ ਤੁਹਾਨੂੰ ਦੇਣਾ ਹੈ 16 16 ਸੂਟ ਸਿਰਫ 550 ਰੁਪਏ ਵਿੱਚ।
ਸੂਟ ਜਿਹੜੇ ਨੇ ਪੂਰਾ ਸਾਲ ਇਸੇ ਰੇਟ ਦੇ ਉੱਤੇ ਤੁਹਾਨੂੰ ਇਹ ਸੂਟ ਮਿਲਣ ਵਾਲੇ। ਤੁਸੀਂ ਕਿਸੇ ਵੀ ਦਿਨ ਕਿਸੇ ਵੀ ਟਾਈਮ ਜਿਹੜਾ ਕੀ ਹੈ ਵੱਡਾ ਡਿਪੂ ਬੰਗਾ ਵਿਖੇ ਪਹੁੰਚਦੇ ਹੋ ਤੇ ਤੁਹਾਨੂੰ ਉਸੇ ਰੇਟ ਤੇ ਮਿਲਣਗੇ। ਬਹੁਤ ਹੀ ਸੋਹਣੇ ਸੂਟ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਕਿੰਨੇ ਹੀ ਪਿਆਰੇ ਕਲਰ ਨੇ, ਔਰ ਇੱਕ ਹੀ ਸੈਗਮੈਂਟ ਦੇ ਵਿੱਚ ਇਹਨਾਂ ਨੇ ਘੱਟੋ ਘੱਟ 8, 10, 15 ਸੂਟ ਜਿਹੜੇ ਖੋਲ ਕੇ ਦਿਖਾ ਦਿੱਤੇ ਨੇ। ਅੱਜ ਅਸੀਂ ਪਹੁੰਚ ਚੁੱਕੇ ਹਾਂ ਬੰਗਾ ਵਿਖੇ, ਜਿੱਥੇ ਕਿ ਵੱਡਾ ਡਿਪੂ ਨਾਂ ਦਾ ਤੁਸੀਂ ਜਾਣਦੇ ਹੋ, ਉਹ ਵੱਡਾ ਡਿਪੂ ਨਾਂ ਦਾ ਸਟੋਰ ਹੈ। ਇੱਥੇ ਸੂਟਾਂ ਦੀ ਭਰਮਾਰ ਜਿਹੜੀ ਕਿ ਲੱਗੀ ਹੋਈ ਹੈ। ਤਾਂ ਅੱਜ ਅਸੀਂ ਸਵੇਰੇ ਸਵੇਰੇ ਇੱਥੇ ਪਹੁੰਚ ਕੇ ਦੇਖਣ ਦੇ ਲਈ ਕਿ ਜੋ ਲੋਕਾਂ ਦੇ ਵਿੱਚ ਇਸ ਵੱਡਾ ਡਿਪੂ ਦਾ ਕਰੇਜ਼ ਹੈ, ਉਹ ਉਸ ਦੀ ਸੱਚਾਈ ਕੀ ਹੈ, ਕਿਉਂਕਿ ਸਵੇਰ ਦਾ ਜਿਹੜਾ ਕਿ ਗੱਲ ਕੀਤੀ ਜਾਵੇ ਤਾਂ ਸਵੇਰ ਦਾ 9 ਜਿਹੜੇ ਕਿ 9:15 ਦਾ ਸਮਾਂ ਜਿਹੜਾ ਕਿ ਹੋ ਚੁੱਕਾ ਹੈ, ਤੇ ਇਸ ਸਮੇਂ ਇੱਥੇ ਲੋਕ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਪਹੁੰਚ ਰਹੇ ਨੇ। ਜੋ ਭੀੜ ਹੈ ਸਵੇਰੇ 9 ਵਜੇ ਹੀ, ਕਿਉਂਕਿ ਨਾਰਮਲੀ ਅਸੀਂ ਦੇਖਿਆ ਜਾਵੇ ਤਾਂ ਜੋ ਕੱਪੜਿਆਂ ਦੀ ਦੁਕਾਨਾਂ ਖੁੱਲਦੀਆਂ ਨੇ 9-10 ਵਜੇ, ਲੋਕ ਹੌਲੀ ਹੌਲੀ ਉੱਥੇ ਪਹੁੰਚਣਾ ਸ਼ੁਰੂ ਕਰਦੇ ਨੇ, ਲੇਕਿਨ ਵੱਡਾ ਡਿਪੂ ਦੀ ਗੱਲ ਕੀਤੀ ਜਾਵੇ ਤਾਂ ਵੱਡਾ ਡਿਪੂ ਦੇ ਵਿੱਚ ਇੱਥੇ ਲੋਕ ਜਿਹੜੇ ਨੇ ਸਵੇਰੇ ਸਵੇਰੇ ਹੀ ਪਹੁੰਚਣਾ ਸ਼ੁਰੂ ਕਰ ਚੁੱਕੇ ਨੇ। ਇੱਥੇ ਦੇਖਦੇ ਕੀ ਕਾਰਨ ਹੈ ਕਿ ਲੋਕਾਂ ਦੇ ਵਿੱਚ ਜੋ ਇਸ ਦਾ ਇੰਨਾ ਕਰੇਜ਼ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਨਜ਼ਰ ਜਿਹੜੀ ਹੈ ਕਿ ਦਿਖਾ ਦਿੰਦੇ ਹਾਂ ਕਿ ਇਸ ਦੁਕਾਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਕਿ ਨਾਮ ਵੱਡਾ ਡਿਪੂ ਹੈ, ਬਿਲਕੁਲ ਪੂਰੀ ਜਿਹੜੀ ਇੱਥੇ ਭਰਮਾਰ ਹੈ ਸੂਟਾਂ ਦੀ ਲੱਗੀ ਹੋਈ ਹੈ। ਚਾਰਾ ਪਾਸਾ ਤੁਸੀਂ ਅਗਰ ਦੇਖੋ ਤੇ ਸੂਟ ਹੀ ਸੂਟ ਜਿਹੜੇ ਨਜ਼ਰ ਆ ਰਹੇ ਨੇ। ਬਹੁਤ ਹੀ ਇੱਕ ਦਿਖਾਈ ਦੇ ਰਿਹਾ ਹੈ ਕਿ ਜੋ ਇੱਥੇ ਸਟੱਫ ਦੀ ਗੱਲ ਵੀ ਆਪਾਂ ਕਰਾਂਗੇ, ਪ੍ਰਾਈਸ ਦੀ ਗੱਲ ਵੀ ਕਰਾਂਗੇ, ਲੇਕਿਨ ਤੁਸੀਂ ਇਹ ਦੇਖ ਸਕਦੇ ਹੋ ਕਿ ਕਿੰਨੀ ਹਿਊਜ ਅਮਾਉਂਟ ਦੇ ਵਿੱਚ ਜਿਹੜਾ ਇੱਥੇ ਵੈਰਾਈਟੀ ਦੇ ਵਿੱਚ, ਕਿਉਂਕਿ ਜਦੋਂ ਇੱਕ ਦੋ ਪੀਸ ਹੋਣ ਜਾਂ ਛੋਟੀ ਦੁਕਾਨ ਹੋਵੇ ਜਾਂ ਘੱਟ ਮਾਲ ਹੋਵੇ ਤਾਂ ਅਸੀਂ ਕਹਿ ਸਕਦੇ ਕਿ ਸ਼ਾਇਦ ਵੈਰਾਈਟੀ ਨਹੀਂ ਹੋਏਗੀ, ਲੇਕਿਨ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਕੁਆਂਟੀਟੀ ਦੇ ਵਿੱਚ ਜਿਹੜੇ ਸੂਟ ਇੱਥੇ ਮੌਜੂਦ ਨੇ, ਤਾਂ ਵੈਰਾਈਟੀ ਹੋਣਾ ਵੀ ਲਾਜ਼ਮੀ ਹੈ। ਤਾਂ ਰੇਟਾਂ ਦੀ ਵੀ ਗੱਲ ਕਰ ਲੈਂਦੇ ਤੇ ਇੱਥੇ ਕੁਝ ਸੂਟ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣੇ ਰੰਗ ਦੇ ਜਿਹੜੇ ਸੂਟਸ ਨੇ ਇੱਥੇ ਮੌਜੂਦ ਹੈਗੇ ਨੇ, ਹਰ ਤਰ੍ਹਾਂ ਦੇ ਫਲੋਰਲ ਪ੍ਰਿੰਟਸ ਬਹੁਤ ਸੋਹਣੇ, ਤੇ ਪ੍ਰਾਈਸ ਵੀ ਗੱਲ ਕਰਾਂਗੇ, ਉਹ ਵੀ ਦੇਖਾਂਗੇ ਤੇ ਗੱਲਬਾਤ ਕਰਾਂਗੇ। ਤਾਂ ਇੱਕ ਮੈਂ ਸੂਟ ਇੱਥੇ ਪਿਕ ਕਰਕੇ ਦੇਖਦੀ ਹਾਂ। ਇੱਥੇ ਸੂਟ 250 ਰੁਪਏ, ਤੁਸੀਂ ਦੇਖ ਸਕਦੇ ਹੋ ਇੱਥੇ 250 ਰੁਪਏ ਦਾ ਸੂਟ ਜਿਹੜਾ ਕੀ ਹੈ ਇੱਥੇ ਰੱਖਿਆ ਗਿਆ ਹੈ ਔਰ ਮਿਨੀਮਮ ਜੋ ਅਮਾਉਂਟ ਜੋ ਸਟਾਰਟਿੰਗ ਹੈ 250 ਦਾ ਪੂਰਾ ਸੂਟ, ਨਾ ਕੇਵਲ ਸੂਟ ਹੈ ਬਲਕਿ ਨਾਲ ਦੁਪੱਟਾ ਵੀ ਇਸ ਦੇ ਨਾਲ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਨਾਰਮਲੀ ਜੋ ਇੱਕ ਸੂਟ ਹੈ, ਜਦੋਂ ਉਹ ਦੁਪੱਟੇ ਦੇ ਨਾਲ ਲਈਏ ਤਾਂ ਘੱਟੋ ਘੱਟ ਉਹ 7-800 ਤੋਂ ਘੱਟ ਨਹੀਂ ਆਉਂਦਾ। ਤੇ ਇੱਥੇ ਸਾਡੇ ਨਾਲ ਹਰਜੀਤ ਜੀ ਮੌਜੂਦ ਹੈ। ਹਰ ਵੀਡੀਓ 'ਚ ਤੁਸੀਂ ਦੇਖਿਆ ਹੋਵੇਗਾ ਇਹਨਾਂ ਨੂੰ। ਪ੍ਰੋਪਰ ਜਿਹੜੀ ਡਿਟੇਲ ਹੈ ਅਸੀਂ ਇਹਨਾਂ ਤੋਂ ਲਵਾਂਗੇ। ਸਰ, ਸਾਨੂੰ ਦੱਸੋ ਕਿ 250 ਦਾ ਸੂਟ ਕਿਸ ਤਰ੍ਹਾਂ ਪੋਸੀਬਲ ਹੈ ਚੁੰਨੀ ਦੁਪੱਟੇ ਦੇ ਨਾਲ?
ਮੈਂ ਤੁਸੀਂ 250 ਸੂਟ ਦੀ ਗੱਲ, ਤੁਹਾਨੂੰ ਪਤਾ 250 ਰੁਮਾਲ ਨਹੀਂ ਆਉਂਦਾ ਬਾਹਰ, ਠੀਕ ਹੈ ਜੀ। ਆਪਾਂ ਤੁਹਾਨੂੰ ਦੇਣਾ 5 ਮੀਟਰ ਸੂਟ ਦੇਣਾ 250 ਰੁਪਏ ਵਿੱਚ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਚੁੱਕਾ ਹੈਗਾ, ਠੀਕ ਹੈ। ਇਹ ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣਗੇ, ਤੁਸੀਂ ਮਰਜ਼ੀ ਸਵਾ ਕੇ ਪਾ ਸਕਦੇ ਹੋ, ਠੀਕ ਹੈ। ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ, ਠੀਕ ਹੈ। ਏਸੀ ਕਾਟਨ ਆ ਗਿਆ ਵਧੀਆ। ਆਪਾਂ ਦੁਪੱਟੇ ਦੀ ਗੱਲ ਕਰਨਾ, ਦੇਖੋ ਦੁਪੱਟੇ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ। ਆਪਾਂ ਚਾਦਰਾਂ ਨਾਲ ਬਿਲਕੁਲ ਚਾਦਰਾਂ ਨਾਲ ਖੁੱਲੇ ਡੁੱਲੇ ਦੁਪੱਟੇ ਦੇਣੇ ਸਿਰਫ 250 ਰੇਂਜ 'ਚ।
ਤੇ ਦੁਪੱਟਾ ਫੁੱਲ ਲੈਂਥ
ਕਾਫੀ ਤੁਹਾਨੂੰ ਕਲਰ ਸ਼ੇਡਸ ਮਿਲ ਜਾਣੇ ਹੈਗੇ ਆ, ਠੀਕ ਹੈ। ਆ ਸਾਰੇ ਅਲੱਗ-ਅਲੱਗ ਸ਼ੇਡਸ ਹੈਗੇ, ਕੋਈ 450 ਦਾ ਹੈ, ਕੋਈ 250 ਦਾ ਹੈ, ਯਾਨੀ ਕਿ ਸਭ ਕੋਲ 250 ਤੋਂ ਸ਼ੁਰੂ ਹੋ ਜਾਂਦੇ ਤੇ ਪਸੰਦ ਕਸਟਮਰ ਦੀ ਹੈਗੀ ਹੈ।
250 ਤੋਂ ਜਿਹੜੇ ਕਿ ਸੂਟ ਜਿਹੜੇ ਸ਼ੁਰੂ ਹੋ ਚੁੱਕੇ ਨੇ ਤੇ ਤੁਹਾਨੂੰ ਸਾਹਮਣੇ ਦਿਖਾ ਚੁੱਕੇ ਹਾਂ। ਜੋ ਟੈਗ ਤੁਹਾਨੂੰ ਇੱਥੇ ਆਓਗੇ ਤੁਸੀਂ ਦੁਕਾਨ ਤੇ, ਤੁਸੀਂ ਪ੍ਰਾਈਸ ਪੁੱਛਣ ਦੀ ਜ਼ਰੂਰਤ ਨਹੀਂ, ਟੈਗ ਲੱਗਿਆ ਹੋਏਗਾ ਤੁਹਾਨੂੰ ਉਸੇ ਟੈਗ ਤੇ ਜਿਹੜਾ ਕਿ ਪ੍ਰਾਈਸ ਟੈਗ ਤੇ ਜਿਹੜਾ ਪ੍ਰਾਈਸ
ਬਿਲਕੁਲ ਬਿਲਕੁਲ, ਹਰ ਕਿਤੇ ਉੱਪਰ ਟੈਗ ਲੱਗਿਆ। ਇਹ ਨਹੀਂ ਕਿ ਕਸਟਮਰ ਨੂੰ ਪਸੰਦ ਆ ਗਿਆ ਚੀਜ਼, ਰੇਟ ਵਧ ਗਿਆ ਘਟ ਗਿਆ, ਉਹ ਕੰਮ ਇੱਥੇ ਹੈ ਨਹੀਂ ਗਾ, ਠੀਕ ਹੈ। ਚਾਹੇ ਬੱਚਾ ਹੈ ਕੋਈ ਸਿਆਣਾ, ਇੱਕ ਰੇਟ ਲੱਗਣਾ ਹੈਗਾ, ਚੀਜ਼ ਵਧੀਆ ਮਿਲਣੀ ਹੈਗੀ ਹੈ।
ਕਈ ਵਾਰ ਜਿਹੜੇ ਕਸਟਮਰ ਆਉਂਦੇ ਨੇ, ਦੁਕਾਨਦਾਰ ਜਿਹੜੇ ਹੁੰਦੇ ਕਸਟਮਰ ਦੇਖ ਕੇ ਪ੍ਰਾਈਸ ਲਗਾ ਦਿੰਦੇ, ਉਹ ਚੀਜ਼ ਵੀ ਹੁੰਦੀ ਹੈ, ਉਹ ਚੀਜ਼ ਇੱਥੇ ਨਹੀਂ ਹੈ।
ਮੈਂ ਉੱਥੇ ਕੰਮ ਹੈ ਨਹੀਂ, ਤੁਸੀਂ ਅੱਖਾਂ ਬੰਦ ਕਰਕੇ ਆਉਣਾ, ਤੁਹਾਡੀ ਅੱਖਾਂ ਆਪਣੇ ਆਪ ਖੁੱਲ ਜਾਣੀਆਂ ਇੱਥੇ ਵੱਡੀ ਪੂਰੀ ਰੇਟ ਸੁਣ ਕੇ, ਕਿਉਂਕਿ ਇੰਨੇ ਵਧੀਆ ਵਧੀਆ ਚੀਜ਼ਾਂ ਮਿਲਦੀਆਂ ਘੱਟ ਰੇਟ ਤੇ ਮਿਲਦੀ, ਕਿੱਦਾਂ ਪੋਸੀਬਲ ਹੈ? ਕਿਉਂਕਿ ਅਸੀਂ 5 5 10 10 15 15 ਮਾਰਜਨ ਦੇ ਕੰਮ ਕਰਦੇ ਹੈਗੇ ਆ ਜੀ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਕਿ ਇੱਕ 250 ਤੁਸੀਂ ਦੇਖ ਸਕਦੇ ਹੋ ਇੱਥੇ ਰੇਂਜ ਜਿਹੜੀ ਹੈਗੀ ਹੈ ਪ੍ਰੋਪਰ ਪ੍ਰੈਜ਼ੈਂਟ ਕੀਤੀ ਗਈ ਹੈ। 350 ਦੀ ਰੇਂਜ ਜਿਹੜੀ ਇੱਥੇ ਮੌਜੂਦ ਹੈਗੀ ਹੈ। 350 ਦੀ ਰੇਂਜ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਕਲਰਸ ਨੇ, ਕਿੰਨੀ ਵੈਰਾਈਟੀ ਹੈ, ਪ੍ਰਿੰਟਸ ਤੁਸੀਂ ਦੇਖ ਸਕਦੇ ਹੋ। ਸਰ, ਕਿਹੜੇ ਕਿਹੜੇ ਪ੍ਰਿੰਟ ਜਿਹੜੇ, ਕਿਉਂਕਿ ਮੈਂ ਗੱਲ ਕਰਾਂ ਕਿਉਂਕਿ ਜ਼ਿਆਦਾਤਰ ਲੇਡੀਜ਼ ਨੂੰ ਫਲੋਰਲ ਪ੍ਰਿੰਟ ਜਾਂ ਫੁੱਲਾਂ ਵਾਲੇ ਜਿਹੜੇ ਇਹੋ ਜਿਹੇ ਪ੍ਰਿੰਟ ਪਸੰਦ ਆਉਂਦੇ, ਪਰ ਇੱਥੇ ਕਈ ਤਰ੍ਹਾਂ ਦੇ ਪ੍ਰਿੰਟ ਮੌਜੂਦ
ਸਾਕੋ ਹਰ ਤਰ੍ਹਾਂ ਪ੍ਰਿੰਟ ਮਿਲਣੇ ਹੈਗੇ, ਤੁਹਾਨੂੰ ਛੋਟੀ ਬੂਟੀ ਚਾਹੀਦੀ ਹੈਗੀ, ਤੁਹਾਨੂੰ ਬੜੀ ਬੂਟੀ ਚਾਹੀਦੀ ਹੈਗੀ, ਠੀਕ ਹੈ, ਤੁਹਾਨੂੰ ਆਲ ਓਵਰ ਚਾਹੀਦੀ ਹੈ, ਤੁਹਾਨੂੰ ਮੈਚਿੰਗ ਹੈਗੀ, ਹਰ ਤਰ੍ਹਾਂ ਦੇ ਮਿਲਣੇ ਹੈਗੇ। ਬਾਕੀ ਆਪਾਂ ਤੁਹਾਨੂੰ ਪਿੱਛੇ ਸਾਰੇ ਦਿਖਾਉਣੇ ਹੈਗੇ, ਇਹ ਸਾਰੇ ਸਿੰਪਲ ਲੱਗੇ ਹੋਏ ਆ, ਠੀਕ ਹੈ।
ਜੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣੇ ਇੱਥੇ ਕਲਰ ਮੌਜੂਦ ਨੇ। ਤਾਂ ਇਸ ਤੋਂ ਬਾਅਦ ਅਗਰ ਤੁਸੀਂ ਜਿਵੇਂ ਜਿਵੇਂ ਰੇਂਜ ਦੇ ਉੱਤੇ ਦੇਖੋ, ਤੁਸੀਂ ਗੱਲ ਕਰ ਸਕਦੇ ਹੋ 450, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪ੍ਰੋਪਰ ਜਿਹੜਾ ਸੈਗਮੈਂਟ ਹੈ ਇਹ ਪ੍ਰੋਪਰ 450 ਦੇ ਸੂਟਾਂ ਦਾ ਹੈ। ਇਸ ਤੋਂ ਬਾਅਦ ਅਸੀਂ ਅੱਗੇ ਵੀ ਗੱਲ ਕਰਾਂਗੇ, ਦੇਖਦੇ ਹਾਂ ਕਿਉਂਕਿ ਜੋ ਇਸ ਸਟੋਰ ਦੇ ਵਿੱਚ ਇੱਕ ਬਹੁਤ ਵੱਡੇ ਏਰੀਆ ਦੇ ਵਿੱਚ ਜਿਹੜਾ ਕੀ ਹੈ ਸ਼ੋਕੇਸ ਕੀਤੇ ਗਏ ਜੋ ਪ੍ਰੋਡਕਟਸ ਜਿਹੜੇ ਵੱਡਾ ਡਿਪੂ ਤੇ ਅਸੀਂ ਮੌਜੂਦ ਹੈਗੇ, ਲੇਕਿਨ ਸਭ ਤੋਂ ਪਹਿਲਾਂ ਅਸੀਂ ਮੇਨ ਕਾਊਂਟਰ ਤੇ ਇੱਥੇ ਮੌਜੂਦ ਪਹੁੰਚ ਚੁੱਕੇ ਹਾਂ ਜਿੱਥੇ ਕਿ ਰਾਕੇਸ਼ ਗਾਂਧੀ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਵਾਰ ਫੇਰ ਤੋਂ ਲੋਕ ਜਿਹੜੇ ਨੇ ਜਾਣਨਾ ਚਾਹੁੰਦੇ ਨੇ, ਉਤਸੁਕ ਨੇ ਕਿ ਐਤਕੀ ਕਿਹੜੀ ਵੈਰਾਈਟੀ ਆ ਚੁੱਕੀ, ਕੀ ਲੇਟੈਸਟ ਜਿਹੜਾ ਕਲੈਕਸ਼ਨ ਜਿਹੜੀ ਆ ਚੁੱਕੀ ਹੈ?
ਇਸ ਵਾਰੀ ਪਿਛਲੇ 2-3 ਮਹੀਨਿਆਂ ਤੋਂ ਅਸੀਂ ਉਹ ਵੈਰਾਈਟੀਆਂ ਵੇਚੀਆਂ ਹੈਗੀਆਂ, ਲੋਕਾਂ ਨੂੰ ਉਹ ਰੇਟ ਦਿੱਤੇ ਹੈਗੇ ਆ, ਪ੍ਰੋਵਾਈਡ ਕੀਤੇ, ਜਿਹੜੇ ਕਿ ਉਹਨਾਂ ਨੇ ਸੁਣੇ ਤਾਂ ਸੀ, ਦੇਖੇ ਨਹੀਂ ਸੀਗੇ।
ਇੱਥੇ 5 ਤੋਂ 10 ਰੁਪਏ ਨਾਲ ਹਰ ਵੈਰਾਈਟੀ ਪ੍ਰੋਫਿਟ, 5 ਤੋਂ 10 ਰੁਪਏ ਪ੍ਰੋਫਿਟ ਰੱਖਿਆ ਜਾਂਦਾ ਤੇ ਹਰ ਵੈਰਾਈਟੀ ਵੇਚੀ ਜਾਂਦੀ ਆ। ਜਿਵੇਂ ਕਿ ਤੁਸੀਂ ਬਾਜ਼ਾਰ 'ਚ ਦੇਖਦੇ ਆ, ਕਿਸੇ ਨੇ 20% ਦੀ ਸੇਲ ਲਾਤੀ, ਕਿਸੇ ਨੇ 25% ਦੀ ਸੇਲ ਲਾਤੀ, ਕਿਸੇ ਨੇ 50% ਦੀ ਸੇਲ ਲਾਤੀ, ਉਹ ਆਪਣਾ ਪੁਰਾਣਾ ਮਾਲ ਸਸਤੇ ਘੱਟ ਵੱਧ ਕਰਕੇ ਵੇਚਦੇ। ਪਰ ਇੱਥੇ ਇਦਾਂ ਦਾ ਕੋਈ ਸਿਸਟਮ ਨਹੀਂ ਹੈਗਾ। ਇੱਥੇ ਹਰ ਵੈਰਾਈਟੀ ਉਹਨਾਂ ਦੇ ਸੇਲ ਲੱਗੇ ਰੇਟਾਂ ਤੋਂ ਵੀ ਸਸਤੀ ਮਿਲਦੀ ਆ, ਜਿਹੜਾ ਕਿ 5-10 ਰੁਪਏ ਦਾ ਪ੍ਰੋਫਿਟ ਸਾਰਾ ਸਾਲ ਚੱਲਦਾ ਰਹਿੰਦਾ ਜੀ।
ਯਾਨੀ ਕਿ ਜੋ ਕਸਟਮਰ ਜਿਹੜਾ 365 ਦਿਨ ਕਿਸੇ ਦਿਨ ਵੀ ਆਵੇ, ਕਿਸੇ ਟਾਈਮ ਵੀ ਆਵੇ, ਜਿਹੜਾ ਕਿ ਰੇਟ ਉਹੀ ਰਹਿਣਾ।
ਬਿਲਕੁਲ ਰੇਟ ਉਹੀ ਰਹੂਗੇ, ਕੋਈ ਇਦਾਂ ਦੀ ਕਾਹਲੀ ਵਾਲੀ ਗੱਲ ਨਹੀਂ ਹੈਗੀ, ਕੋਈ ਇਦਾਂ ਦਾ ਨਹੀਂ ਹੈਗਾ ਵੀ 10 ਦਿਨ ਦੀ ਸੇਲ ਆ, 20 ਦਿਨ ਦੀ ਸੇਲ ਆ, ਸਾਰਾ ਸਾਲ ਇੱਕੋ ਜਿਹਾ ਕੰਮ ਆ। ਤੁਸੀਂ ਰੈਡੀਮੇਡ ਦੀ ਵੈਰਾਈਟੀ ਦੇਖੋਗੇ, ਉਹ ਵੀ 5-10 ਰੁਪਏ ਪ੍ਰੋਫਿਟ ਨਾਲ, ਜਿਹੜੀ 2000 ਤੱਕ ਦੀ ਚੀਜ਼ ਆ, 5 ਤੋਂ 10 ਰੁਪਏ ਪ੍ਰੋਫਿਟ ਨਾਲ ਜਦੋਂ ਮਰਜ਼ੀ ਆ ਕੇ ਪਰਚੇਜ਼ ਕਰ ਸਕਦੇ ਇੱਥੇ।
ਸਾਰੇ ਕਸਟਮਰ ਜਿਹੜੇ ਲੁਧਿਆਣੇ ਤੋਂ ਵੀ ਇੱਥੇ ਹੀ ਬੰਗਾ ਹੀ ਪਹੁੰਚ ਰਹੇ ਆ।
ਦੂਰੋਂ ਦੂਰੋਂ ਸਾਰੇ ਕਸਟਮਰ ਇਸੇ ਕਰਕੇ ਆਉਂਦੇ ਆ, ਉਹਨਾਂ ਨੂੰ ਪਤਾ ਵੀ ਇੱਥੇ ਫੇਅਰ ਡੀਲਿੰਗ ਆ, ਬੇਈਮਾਨੀ ਹੋਣੀ ਨਹੀਂ, ਇਮਾਨਦਾਰੀ ਨਾਲ ਰੇਟ ਰੱਖੇ ਜਾਂਦੇ ਆ ਜੀ।
ਸਵੇਰੇ ਸਵੇਰੇ ਆਪਾਂ ਦੇਖ ਸਕਦੇ ਕਿ 9 ਵਜੇ ਦਾ ਸਮਾਂ ਜਿਹੜਾ ਕੀ ਹੈ, ਲੋਕ ਜਿਹੜੇ ਹੁਣੇ ਤੋਂ ਹੀ ਆਉਣਾ ਸ਼ੁਰੂ ਹੋ ਚੁੱਕੇ। ਤੇ ਇੱਕ ਵਾਰ ਮੈਂ ਕਹੂੰਗੀ ਕੈਮਰਾ ਪਰਸਨ ਨੂੰ ਕਿ ਇੱਕ ਵਾਰ ਤਸਵੀਰਾਂ ਜਿਹੜੀਆਂ ਕੀ ਹੈ ਦਿਖਾ ਦੇਣ। ਤੁਸੀਂ ਦੇਖ ਸਕਦੇ ਹੋ ਕਿ ਕਸਟਮਰਸ ਦਾ ਜਿਹੜਾ ਕੀ ਹੈ ਆਣਾ, ਸ਼ਾਪਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਔਰ ਲੋਕ ਜਿਹੜੇ ਨੇ ਸਭ ਤੋਂ ਪਹਿਲਾਂ ਪਹੁੰਚਣ ਦੇ, ਕਿਉਂ ਸਾਡਾ ਮਕਸਦ ਇਹੀ ਸੀਗਾ ਕਿ ਸਵੇਰੇ ਸਵੇਰੇ ਪਹੁੰਚੀਏ, 9 ਵਜੇ ਪਹੁੰਚੀਏ, ਤਾਂ ਕਿ ਲੋਕ ਜਿਹੜੇ ਨੇ ਅਸੀਂ ਦੇਖੀਏ ਕਿ ਕਿਸ ਤਰ੍ਹਾਂ ਇੱਥੇ ਜੋ ਕਰੇਜ਼ ਹੈ ਲੋਕਾਂ ਦੇ ਵਿੱਚ ਵੱਡਾ ਡਿਪੂ ਦਾ, ਕਿਉਂਕਿ ਇੱਥੇ ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਕਿ ਵੈਰਾਈਟੀ ਦੇ ਵਿੱਚ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਸੋਹਣੇ ਜੋ ਸੂਟਸ ਨੇ ਇੱਥੇ ਮੌਜੂਦ ਨੇ। ਤੇ ਇੱਥੇ ਕੁਝ ਲੇਡੀਜ਼ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਮੈਮ, ਤੁਸੀਂ ਤੁਹਾਨੂੰ ਸੂਟ ਇੱਥੇ ਤੁਸੀਂ ਦੇਖ ਰਹੇ ਹੋ, ਪਹਿਲੀ ਵਾਰ ਆਏ ਹੋ?
ਸੂਟ ਵਧੀਆ ਆ, ਰੇਟ ਵੀ ਵਧੀਆ ਆ, ਅਸੀਂ ਲੈ ਕੇ ਜਾਂਦੇ ਅੱਗੇ।
ਕੀ ਤੁਹਾਨੂੰ ਇੱਥੇ ਵਧੀਆ ਲੱਗਦਾ ਜੋ ਸੂਟਾਂ ਦੇ ਵਿੱਚ ਇੱਥੇ ਵਾਰ-ਵਾਰ ਆਉਂਦੇ?
ਸੂਟ ਸਾਰੇ ਵਧੀਆ, ਰੇਟ ਵੀ ਵਧੀਆ ਇਹਨਾਂ ਦਾ ਬਾਹਰ ਨਾਲੋਂ। ਆਹ ਜੋ ਜਦ ਵੀ ਕੱਪੜਾ ਲਿਜਾਈਦਾ, ਇੱਥੋਂ ਹੀ ਲਿਜਾਈਦਾ।
ਹਾਂ ਤਾਂ ਸਾਰੇ ਹੀ ਆ। ਹੁਣ ਦਿਲ ਕਰਦਾ ਵੀ ਕਿਹੜਾ ਚ ਰੰਗ ਲਈਏ ਅਸੀਂ ਇਹਨਾਂ ਵਿੱਚੋਂ। ਸਾਰੇ ਕਲਰ ਸਾਰੇ ਐਨ ਵਧੀਆ ਆ।
ਤੁਸੀਂ ਪਹਿਲੀ ਵਾਰ ਆਏ ਹੋ ਕਿ ਅੱਗੇ ਵੀ ਆਉਂਦੇ ਹੋ?
ਨਹੀਂ।
ਨਹੀਂ, ਅੱਗੇ ਵੀ ਆਉਂਦੇ ਆ ਅਸੀਂ।
ਤੇ ਕੀ ਕੀ ਵਜ੍ਹਾ ਹੈ ਕਿ ਇੱਥੇ ਵਾਰ-ਵਾਰ ਇੱਥੇ ਹੀ ਆਉਂਦੇ ਹੋ?
ਫਿਰ ਵਾਰ ਵਾਰ ਇੱਕ ਕੱਪੜਾ ਵਧੀਆ ਇਹਨਾਂ ਦਾ, ਰੇਟ ਸਾਰਿਆਂ ਨਾਲੋਂ ਵਧੀਆ ਰੇਟ ਬਣਾ ਕੱਪੜਾ ਦਿੰਦੇ ਆ। ਹਾਂਜੀ, ਜਿੰਨਾ ਵੀ ਕਹੋ ਐਨ ਉੱਦਾਂ ਹੀ ਕਰਦੇ ਆ। ਹਾਂਜੀ।
ਹਾਂ, ਠੀਕ ਹੈ, ਠੀਕ ਹੈ।
ਠੀਕ ਹੈ, ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਵਾਰ-ਵਾਰ ਇੱਥੇ ਆਉਣਾ ਪਸੰਦ ਕਰਦੇ ਨੇ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਵੈਰਾਈਟੀ ਹੀ ਇੰਨੀ ਜ਼ਿਆਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਸੈਗਮੈਂਟ ਜਿਹੜਾ ਕੀ ਹੈ, ਦੇਖ ਸਕਦੇ ਹੋ ਕਿ ਨਾਰਮਲ ਸੂਟਸ ਤੋਂ function wear, party wear, office wear, ਹਰ ਤਰ੍ਹਾਂ ਦਾ ਇੱਕ ਸੈਗਮੈਂਟ ਲਗਾਇਆ ਹੋਇਆ ਪ੍ਰਾਈਸ ਟੈਗ ਦੇ ਨਾਲ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣੇ ਜਿਹੜੇ ਸ਼ਰਾਰਾ ਸੂਟ ਨੇ, ਬਹੁਤ ਹੀ ਸੋਹਣਾ ਜਿਹੜਾ ਵਰਕ ਕੀਤਾ ਹੋਇਆ, ਬਾਰਡਰ ਦੇਖ ਸਕਦੇ ਹੋ ਤੁਸੀਂ, ਵਰਕ ਦੇਖ ਸਕਦੇ ਹੋ। ਤੇ ਇੱਥੇ ਜੋ ਤੁਹਾਨੂੰ ਸੂਟ ਨੇ, ਇਹ ਨਹੀਂ ਹੈ ਕਿ ਅਗਰ ਵਰਕ ਜ਼ਿਆਦਾ ਕੀਤਾ ਹੋਇਆ, ਐਮਬ੍ਰੋਇਡਰੀ ਜ਼ਿਆਦਾ ਕੀਤੀ ਹੋਈ ਹੈ ਤੇ ਜੋ ਉਹਨਾਂ ਦੇ ਪ੍ਰਾਈਸ ਨੇ ਉਹ ਵੱਧ ਜਾਣਗੇ। ਪ੍ਰਾਈਸ ਬਹੁਤ ਹੀ ਘੱਟ ਦਾਮ ਤੇ ਜੋ ਮਾਰਕੀਟ ਦੇ ਵਿੱਚ ਮਿਲ ਰਿਹਾ, ਘੱਟ ਦਾਮ ਦੇ ਉੱਤੇ ਤੁਹਾਨੂੰ ਇੱਥੇ ਸੂਟ ਜਿਹੜੇ ਉਹ ਮਿਲਣ ਵਾਲੇ ਨੇ। ਤਾਂ ਕਿ ਤੁਹਾਨੂੰ ਡਿਟੇਲ ਦੇ ਵਿੱਚ ਜਿਹੜਾ ਕਿ ਇੱਥੇ ਲੈ ਕੇ ਆਏ ਆ, ਜਿੱਥੇ ਕਿ ਸੂਟ ਜਿਹੜੇ ਤੁਸੀਂ ਪਸੰਦ ਕਰਨ ਆਓਗੇ ਤਾਂ ਇੱਕ ਇੱਕ ਸੂਟ ਤੁਹਾਨੂੰ ਪ੍ਰੋਪਰ ਜਿਹੜਾ ਕੀ ਹੈ ਚੈੱਕ ਕਰਾਇਆ ਜਾਏਗਾ, ਖੋਲ ਕੇ ਦਿਖਾਇਆ ਜਾਏਗਾ। ਤੇ ਤੁਸੀਂ ਇੱਥੇ ਦੇਖ ਸਕਦੇ ਹੋ ਸੂਟ। ਸਰ ਹਰਜੀਤ ਜੀ, ਇਹ ਕਿੰਨੇ ਕੀ ਪ੍ਰਾਈਸ ਕੀ ਹੈ ਸੂਟ?
ਜਿਹੜਾ ਤੁਹਾਨੂੰ ਬਾਹਰ ਮਿਲਦਾ 700-800 ਸੂਟ, ਆਪਾਂ ਦੇਣਾ 450 ਦਾ ਸੂਟ। ਦੇਖੋ ਕਾਟਨ ਦਾ ਸੂਟ ਆ ਚੁੱਕਾ ਜੀ, ਠੀਕ ਹੈ, ਦੁਪੱਟੇ ਨਾਲ ਆ ਚੁੱਕੇ ਹੈਗੇ ਕਿੰਨੇ ਸੋਹਣੇ ਨਾਲ। ਦੇਖੋ ਬਾਟਮ ਕਿੰਨੀ ਵਧੀਆ ਆ ਚੁੱਕੀ, ਪਲਾਜੋ, ਸਲਵਾਰ, ਪਜਾਮੀ ਜੋ ਤੁਸੀਂ ਮਰਜ਼ੀ ਬਣਾ ਸਕਦੇ, ਸਿਰਫ 450 ਰੁਪਏ ਵਿੱਚ। ਆ ਵੀ ਦੇਖੋ ਫਲਾਵਰਾਂ ਵਾਲਾ ਸੂਟ ਆ ਚੁੱਕਾ ਹੈ, ਮਸਲੀਨ ਦੇ ਵਿੱਚ ਆ ਚੁੱਕਾ ਹੈ, ਠੀਕ ਹੈ ਜੀ।
ਪੂਰਾ 5 ਮੀਟਰ ਆਪਾਂ ਤੁਹਾਨੂੰ ਸੂਟ ਦੇਣਾ ਹੈਗਾ। ਇਹ ਵੀ ਆਪਾਂ ਦੇਣਾ ਸਿਰਫ 450 ਰੁਪਏ ਵਿੱਚ। ਦੇਖੋ ਫਲਾਵਰ ਕਿੰਨੇ ਕਿੰਨੇ ਖਿੜੇ ਪਏ ਆ, ਵਿਦ ਦੁਪੱਟਾ ਨਾਲ ਦੇਣਾ ਜੀ, ਦੁਪੱਟਾ ਦੇ ਬਿਨਾਂ ਕੋਈ ਸੂਟ ਨਹੀਂ ਆਪਾਂ ਦੇਣਾ, ਸਿਰਫ 450 ਰੁਪਏ ਵਿੱਚ। ਇਹ 'ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ, ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਹੈਗੇ ਜੀ।
ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜਿਹੜਾ ਕਿ ਇਹ ਸੋਹਣੇ ਬਾਰਡਰ ਦੇ ਦੁਪੱਟੇ ਜਿਹੜੇ ਕਿ ਇੱਥੇ ਮੌਜੂਦ ਨੇ। ਤੇ ਆਪਾਂ ਦੁਪੱਟਿਆਂ ਦੀ ਗੱਲ ਕਰ ਲਈਏ, ਦੁਪੱਟੇ ਹੀ ਘੱਟੋ ਘੱਟ 400-500 ਅੱਜ ਕੱਲ੍ਹ ਮਾਰਕੀਟ ਦੇ ਵਿੱਚ ਜਿਹੜੇ ਕਿ ਰੇਟ ਤੇ ਮਿਲ ਰਹੇ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸੂਟ ਹੈ। ਤੁਸੀਂ ਦੇਖ ਸਕਦੇ ਹੋ ਕਿ ਪੇਸਟਲ ਕਲਰ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਇਹ ਜੋ ਗੁਲਾਬੀ ਰੰਗ ਦੇ ਸੂਟ ਨੇ, ਕਰੀਮ ਕਲਰ ਦੇ ਸੂਟ ਨੇ, ਬਹੁਤ ਹੀ ਪਸੰਦ ਕੀਤੇ ਜਾਂਦੇ।
ਆਹ ਦੇਖੋ ਕਿੰਨਾ ਸੋਹਣਾ ਸੂਟ ਆ ਜੀ, ਪ੍ਰਿੰਟ ਕਿੰਨਾ ਵਧੀਆ ਜੀ, ਕੋਈ ਬਾਟਮ ਵਰਕ ਆ ਚੁੱਕੀ ਹੈਗੀ ਤੇ ਨਾਲ ਦੇਖੋ ਚੁੰਨੀ ਕਿੰਨੀ ਟੋਰੀ ਆ ਚੁੱਕੀ। ਤੁਹਾਡੇ ਹਿਸਾਬ ਨਾਲ ਕੀ ਰੇਟ ਹੋਊਗਾ ਬਾਹਰ, ਕਿਉਂਕਿ ਬਾਟਮ ਵਰਕ ਆ ਚੁੱਕੀ ਹੈਗੀ ਹੈ।
ਇਹ ਘੱਟੋ ਘੱਟ 1500 2000 ਤੋਂ ਘੱਟ ਨਹੀਂ ਹੋਏਗਾ।
ਮੈਂ ਬਾਹਰ ਮੰਗਦੇ ਹੈਗੇ ਆ 200-400 ਘਟਾ ਕੇ ਉਹਨੇ ਸਾਨੂੰ 1000 1500 ਦੇ ਕੇ ਤੋੜ ਦੇਣਾ, ਆਪਾਂ ਦੇਣਾ 450 ਰੁਪਏ ਵਿੱਚ ਇਹ ਵੀ।
ਇਹ ਸੂਟ 450 ਦਾ।
ਬਿਲਕੁਲ 450 ਰੁਪਏ ਵਿੱਚ ਜੀ।
ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣਾ ਕਲਰ ਹੈ। ਔਰ ਆਪਾਂ ਇਹ ਨਹੀਂ ਕਹਿ ਸਕਦੇ, ਕਈ ਵਾਰ ਆਪਾਂ ਦੇਖਦੇ ਕਿ ਕਲਰ ਸੂਟ ਜਿਹੜਾ ਹੁੰਦਾ ਕੁਆਲਿਟੀ ਕਈ ਵਾਰ ਵਧੀਆ ਨਹੀਂ ਹੁੰਦੀ, ਲੇਕਿਨ ਇਹਦੀ ਕੁਆਲਿਟੀ ਵੀ ਬਹੁਤ ਵਧੀਆ ਔਰ ਜੋ ਕਲਰ ਕੰਬੀਨੇਸ਼ਨ ਹੈ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ ਸੂਟ ਦਾ। ਪਿੰਕ ਔਰ ਜੋ ਬਲੂ ਕਲਰ ਹੈ ਕੁੜੀਆਂ ਨੂੰ ਵੈਸੇ ਬਹੁਤ ਪਸੰਦ ਆਉਂਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣੀ ਇੱਥੇ ਟੈਕਸਚਰ ਹੈ, ਫੈਬਰਿਕ ਹੈ।
ਦੇਖੋ ਥ੍ਰੈਡ ਵਰਕ ਆ ਚੁੱਕਾ ਹੈਗਾ, ਪੂਰਾ ਹੈਵੀ ਦੇ ਵਿੱਚ ਆ ਚੁੱਕਾ, ਠੀਕ ਹੈ। ਮੈਚਿੰਗ ਸੂਟ ਨਾਲ ਇਹਦੇ ਸਲੀਵਸ ਵਰਕ ਨਾਲ ਹੈਗੀ ਹੈ। ਇਹ ਆਪਾਂ ਦੇਣਾ ਜਿਹੜਾ ਬਾਹਰ ਮਿਲਦਾ 1500 ਦਾ, ਆਪਾਂ ਦੇਣਾ 550 ਰੁਪਏ ਵਿੱਚ ਹੀ, ਬਕਾਇਦਾ ਟੈਗ ਉੱਪਰ ਲੱਗੇ ਹੋਏ ਹੈਗੇ।
ਇਹ ਵੀ ਦੁਪੱਟੇ ਦੇ ਨਾਲ, ਸਾਰੇ ਸੂਟ ਦੁਪੱਟੇ ਦੇ ਨਾਲ।
ਬਿਲਕੁਲ ਬਿਲਕੁਲ, ਦੁਪੱਟੇ ਨਾਲ ਮਿਲਣੇ ਹੈਗੇ। ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੀ ਹੈਗੀ, ਕਲਰ ਮੈਚਿੰਗ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ ਆ। ਇਹ
ਤੁਸੀਂ ਇੱਕ ਦੇਖ ਸਕਦੇ ਹੋ ਕਿ ਹਾਲੇ ਆਪਾਂ ਸਿਰਫ 450 ਦੇ ਸੂਟਾਂ ਦੀ ਗੱਲ ਕਰ ਰਹੇ ਹਾਂ ਤੇ ਇਹਦੇ ਵਿੱਚ ਇਹਨਾਂ ਨੇ ਕਿੰਨੇ ਜੋ ਵੈਰਾਈਟੀ ਹੈ ਕਲਰਸ ਦੀ ਉਹ ਖੋਲ ਕੇ ਦਿਖਾ ਦਿੱਤੀ ਹੈ। ਤੇ ਹਾਲਾਂਕਿ ਆਪਾਂ ਕਿਤੇ ਹੋਰ ਮਾਰਕੀਟ ਦੇ ਵਿੱਚ ਸ਼ਾਪ ਤੇ ਜਾਈਏ ਤਾਂ ਨਾਰਮਲੀ 4 ਜਾਂ 5 ਸੂਟ ਖੋਲ ਕੇ ਦਿਖਾਉਂਦੇ ਨੇ ਤੇ ਜਾਂ ਵੈਰਾਈਟੀ ਜਿਹੜੀ ਆਪਾਂ ਕਹੀਏ ਤਾਂ ਇੰਨੀ ਕੀ ਹੁੰਦੀ, ਲੇਕਿਨ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਰਸਟ ਕਲਰ ਮੌਜੂਦ ਹੈ, ਬਲੂ ਕਲਰ ਮੌਜੂਦ ਹੈ, ਸੀ ਕਲਰ ਮੌਜੂਦ ਹੈ, ਪਰਪਲ ਹੈ, ਵਾਇਲਟ ਹੈ, ਹਰ ਤਰ੍ਹਾਂ ਦੇ ਜੋ ਸੂਟ ਦੇ ਕਲਰ ਨੇ ਇੱਥੇ ਮੌਜੂਦ ਨੇ। ਤੇ ਵਰਕ ਵੀ ਜਿਹੜੇ ਵੱਖਰੇ ਵੱਖਰੇ ਕੀਤੇ ਹੋਏ ਹੈ, ਕਿਤੇ ਗੋਟਾ ਹੈ, ਕਿਤੇ ਐਮਬਰਾਇਡਰੀ ਹੈ, ਕਿਤੇ ਫੁੱਲਾਂ ਦਾ ਕੰਮ ਜਿਹੜਾ ਕਿ ਕੀਤਾ ਹੋਇਆ।
ਦੇਖੋ ਸਟਾਫ ਮਸਲੀਨ ਆ ਚੁੱਕਾ ਜੀ। ਆ ਦੇਖੋ ਕਿੰਨਾ ਸੋਹਣਾ ਦੇਖੋ ਡੀਸੈਂਟ ਪੀਸ ਆ ਚੁੱਕਾ ਹੈਗਾ, ਪੂਰਾ ਹੈਵੀ ਦੇ ਵਿੱਚ ਫਲਾਵਰ ਬਣੇ ਹੈਗੇ ਆ, ਘੇਰਾ ਬਹੁਤ ਪਿਆਰਾ ਹੈਗਾ। ਨਾਲ ਦੇਖੋ ਸਲੀਵਸ ਵਰਕ ਆ ਚੁੱਕੀ ਹੈਗੀ ਆ ਤੇ ਨਾਲ ਦੇਖੋ ਬਾਟਮ ਵਰਕ ਆ ਚੁੱਕੀ ਹੈਗੀ ਹੈ ਤੇ ਨਾਲ ਦੇਖੋ ਚੁੰਨੀ ਕਿੰਨੀ ਸੋਹਣੀ ਆ ਚੁੱਕੀ ਹੈ। ਇਹ ਵੀ ਆਪਾਂ ਤੁਹਾਨੂੰ ਦੇਣਾ ਹੈ 16 16 ਸੂਟ ਸਿਰਫ 550 ਰੁਪਏ ਵਿੱਚ।
ਬਿਲਕੁਲ ਗੋਲਡਨ ਕਲਰ ਦਾ ਜੋ ਇੱਥੇ ਗੋਟਾ ਦਾ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਸੂਟ।
ਆ ਦੇਖੋ ਜਾਰਜਟ ਸਟਾਫ ਆ ਚੁੱਕਾ ਜੀ, ਠੀਕ ਹੈ ਜੀ। ਕਿੰਨਾ ਸੋਹਣਾ ਦੇਖੋ ਨੈਕ ਤੇ ਵਰਕ ਕੀਤਾ ਹੈਗਾ, ਨਾਲ ਬਾਟਮ ਕਿੰਨੀ ਸੋਹਣੀ ਆ ਚੁੱਕੀ, ਥ੍ਰੈਡ ਦਾ ਵਰਕ ਕੀਤਾ ਹੈਗਾ, ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ। ਸਿਰਫ ਆਪਾਂ ਦੇਣਾ 895 ਰੁਪਏ ਵਿੱਚ। ਇਹ ਚ ਕਲਰ ਲਾਈਟ ਡਾਰਕ ਹਰ ਤਰ੍ਹਾਂ ਤੋਂ ਮਿਲ ਜਾਣੇ ਹੈਗੇ।
ਤੁਸੀਂ ਸੋਚੋ ਇਹੋ ਜਿਹੀ ਜਿਹੜੀ ਚੁੰਨੀ ਹੈ ਇਹ ਨਾਰਮਲੀ ਮਾਰਕੀਟ ਦੇ ਵਿੱਚ ਘੱਟੋ ਘੱਟ 1000 ਰੁਪਏ ਦੀ ਚੁੰਨੀ ਹੁੰਦੀ ਔਰ ਤੁਸੀਂ ਚੁੰਨੀ ਦੇ ਨਾਲ ਸੂਟ ਜਿਹੜਾ ਕਿ ਇੱਥੇ ਤੁਹਾਨੂੰ ਦਿੱਤਾ ਜਾ ਰਿਹਾ, ਬਹੁਤ ਹੀ ਸੋਹਣਾ ਕਲਰ ਤੁਸੀਂ ਦੇਖ ਸਕਦੇ ਹੋ, ਟੀਲ ਗ੍ਰੀਨ ਕਲਰ ਜੋ ਕਿ ਨਾਰਮਲੀ ਆਪਾਂ ਨੂੰ ਕਿਤੇ ਮਿਲਦਾ ਵੀ ਮਾਰਕੀਟ ਦੇ ਵਿੱਚ ਬਹੁਤ ਰੇਅਰ ਹੈਗਾ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਵਰਕ ਜਿਹੜਾ ਕੀਤਾ ਹੋਇਆ। ਇਹ ਬੀਡਸ ਜਿਹੜੇ ਕਿ ਪ੍ਰੋਪਰ ਵਰਕ ਰਹਿਣਗੇ।
ਬਿਲਕੁਲ ਮੈਂ ਪ੍ਰੋਪਰ ਇਹਦੇ ਥ੍ਰੈਡ ਵਰਕ ਦਾ ਕੰਮ ਹੈਗਾ। ਨਾਲ ਦੇਖੋ ਚੁੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀ, ਠੀਕ ਹੈ। 700-800 ਹਜ਼ਾਰ ਦੀ ਚੁੰਨੀ ਤੁਹਾਨੂੰ ਮਿਲਣੀ ਬਾਹਰ, ਆਪਾਂ ਤੁਹਾਨੂੰ ਸੂਟ ਦੇਣਾ 5 ਮੀਟਰ ਸਿਰਫ ਤੇ ਸਿਰਫ 895 ਰੁਪਏ ਵਿੱਚ ਜੀ।
ਤੇ ਇਹਦਾ ਕਾਰਨ ਕੀ ਹੈ ਮਾਰਕੀਟ ਦੇ ਨਾਲੋਂ ਇੰਨੇ ਘੱਟ ਦਾਮਾਂ ਤੇ ਸੂਟ ਜਿਹੜੇ ਨੇ ਤੇ ਲੋਕ ਖੁਸ਼ੀ ਦੇ ਨਾਲ ਲੈ ਵੀ ਰਹੇ ਨੇ? ਮੈਂ ਦੇਖ ਰਹੀ ਹਾਂ ਕਿ ਸਵੇਰੇ ਹੀ ਆਉਣਾ ਜਿਹੜਾ ਸ਼ੁਰੂ ਹੋ ਚੁੱਕੇ ਨੇ। ਕੀ ਕਾਰਨ ਕੀ ਹੈ ਇੰਨੇ ਘੱਟ ਦਾਮ?
ਇਹ ਕਾਰਨ ਇਹ ਹੈ ਕਿ ਸਭ ਕੁਛ ਸਿੱਧਾ ਮਾਲ ਡਾਇਰੈਕਟ ਫੈਕਟਰੀ ਤੋਂ ਆ ਰਿਹਾ, ਠੀਕ ਹੈ। ਸਾਡੇ 5 5 10 ਰੁਪਏ 15 15 ਮਾਰਜਨ ਨਾਲ ਚੀਜ਼ ਵੇਚੀ ਦੀ ਹੈਗੀ। ਇਹ ਨਹੀਂ ਕਿ ਆਪਾਂ ਵਿੱਚ ਹਜ਼ਾਰ ਹਜ਼ਾਰ ਰੁਪਏ ਵਧਾ ਕੇ ਪਹਿਲੇ ਦੱਸ ਦਿਓ ਗਾਹਕ ਨੂੰ, ਉਹ ਕੰਮ ਇੱਥੇ ਨਹੀਂ ਕਿ ਚਾਹੇ ਕੋਈ ਬੱਚਾ ਜਾਂ ਸਿਆਣਾ, ਰੇਟ ਇੱਕ ਲੱਗਣਾ ਹੈਗਾ, ਪ੍ਰਾਈਸ ਫਿਕਸ ਹੈਗਾ। ਚਾਹੇ ਤੁਸੀਂ ਰੁਪਈਆ ਤੁਹਾਡਾ ਨਿਕਲਦਾ ਤੁਹਾਨੂੰ ਦੇਣਾ, ਸਾਡਾ ਨਿਕਲਦਾ ਅਸੀਂ ਲੈਣਾ ਹੈਗਾ।
ਤੇ ਇੱਕ ਚੀਜ਼ ਹੋਰ ਮੈਂ ਪੁੱਛਣਾ ਚਾਹੂੰਗੀ ਕਿ ਇਹ ਕੋਈ ਟਾਈਮ ਹੈ ਦਿਨ ਦੇ ਵਿੱਚ ਲੋਕ ਇੰਨੇ ਤੋਂ ਇੰਨੇ ਆਣਗੇ ਤਾਂ ਹੀ ਇਹ ਰੇਟ ਮਿਲੇਗਾ, ਜਾਂ ਸਾਲ ਦੇ ਵਿੱਚ ਇਸ ਦਿਨ ਆਣਗੇ ਤਾਂ ਹੀ ਇਹ ਰੇਟ ਮਿਲੇਗਾ?
365 ਦਿਨ ਜਦੋਂ ਤੁਸੀਂ ਮਰਜ਼ੀ ਆ ਸਕਦੇ ਹੈਗੇ। ਸਾਡੇ ਸੰਡੇ ਸਟੋਰ ਵੀ ਓਪਨ, ਸੰਡੇ ਆ ਕੇ ਸ਼ਾਪਿੰਗ ਕਰ ਸਕਦੇ ਹੈਗੇ। ਕੋਈ ਚੀਜ਼ ਚੇਂਜ ਕਰਾਉਣੀ 11 ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਚੇਂਜ ਕਰ ਸਕਦੇ, ਠੀਕ ਹੈ। ਤੇ ਬਾਕੀ ਤੁਸੀਂ ਨਵੀਂ ਨਵੀਂ ਸਾਡੀ ਅਪਡੇਟ ਦੇਖਣੀ ਹੈ ਕਿ ਸਾਡੇ Instagram, YouTube, Facebook page ਹੈਗਾ ਵੱਡਾ ਡਿਪੂ ਬੰਗਾ, ਤੁਸੀਂ ਲਾਈਵ ਫੋਲੋ ਕਰ ਸਕਦੇ, ਨਵੀਂ ਨਵੀਂ ਤੁਸੀਂ ਅਪਡੇਟ ਦੇਖ ਸਕਦੇ ਹੈਗੇ।
ਤੇ ਜੇਕਰ ਲੋਕ ਜਿਹੜੇ ਨੇ ਦੇਸ਼ੋਂ ਬਾਹਰ ਬੈਠੇ ਨੇ, ਉਹ ਆਰਡਰ ਕਰਨਾ ਚਾਹੁੰਦੇ ਨੇ ਤੇ ਉਹ ਕਿਵੇਂ ਕਰ ਸਕਦੇ?
ਉਹ ਸਾਡੇ ਨੰਬਰ ਦਿੱਤੇ ਸਕਰੀਨ ਤੇ ਆ ਰਿਹਾ, ਤੁਸੀਂ ਕਾਲ ਕਰਕੇ, ਵੀਡੀਓ ਕਾਲ ਕਰਕੇ ਦੇਖ ਸਕਦੇ ਹੈਗੇ ਸਾਡੇ।
ਤੁਸੀਂ ਸਾਰਾ ਉਹਨਾਂ ਨੂੰ ਜਿਹੜਾ ਕਿ ਸੂਟ ਜਿਹੜਾ ਕਿ ਉਹ ਵੀਡੀਓ ਕਾਲ ਵਗੈਰਾ ਤੇ ਚੈੱਕ ਕਰਵਾ
ਬਿਲਕੁਲ, ਸਾਡੇ ਮੁੰਡੇ ਹੈਗੇ ਆ, ਠੀਕ ਹੈ, ਆਨਲਾਈਨ ਟੀਮ ਹੈਗੀ ਆਪਣੀ ਵੱਖਰੀ, ਉਹ ਉਹਨਾਂ ਸੇਵਾ ਵਿੱਚ ਲੱਗੀ ਹੋਈ ਹੈ।
ਜੀ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਸੂਟ ਜਿਹੜੇ ਨੇ ਪੂਰਾ ਸਾਲ ਇਸੇ ਰੇਟ ਦੇ ਉੱਤੇ ਤੁਹਾਨੂੰ ਇਹ ਸੂਟ ਮਿਲਣ ਵਾਲੇ। ਤੁਸੀਂ ਕਿਸੇ ਵੀ ਦਿਨ ਕਿਸੇ ਵੀ ਟਾਈਮ ਜਿਹੜਾ ਕੀ ਹੈ ਵੱਡਾ ਡਿਪੂ ਬੰਗਾ ਵਿਖੇ ਪਹੁੰਚਦੇ ਹੋ ਤੇ ਤੁਹਾਨੂੰ ਉਸੇ ਰੇਟ ਤੇ ਮਿਲਣਗੇ। ਬਹੁਤ ਹੀ ਸੋਹਣੇ ਸੂਟ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਕਿੰਨੇ ਹੀ ਪਿਆਰੇ ਕਲਰ ਨੇ ਔਰ ਇੱਕ ਹੀ ਸੈਗਮੈਂਟ ਦੇ ਵਿੱਚ ਇਹਨਾਂ ਨੇ ਘੱਟੋ ਘੱਟ 8, 10, 15 ਸੂਟ ਜਿਹੜੇ ਖੋਲ ਕੇ ਦਿਖਾ ਦਿੱਤੇ। ਨਾਰਮਲੀ ਜਿਹੜੇ ਕੀ ਹੈ ਮਾਰਕੀਟ ਦੇ ਵਿੱਚ ਵੀ ਤੁਸੀਂ ਜਾਂਦੇ ਹੋ ਤੇ ਘੱਟੋ ਘੱਟ 2 ਜਾਂ 4 ਜਾਂ ਵੱਧ ਤੋਂ ਵੱਧ 5-6 ਸੂਟ ਜਿਹੜੇ ਕਿ ਦਿਖਾਏ ਜਾਂਦੇ ਨੇ। ਉਹਦੇ ਵਿੱਚ ਵੀ ਕਲਰ ਦੀ ਜਿਹੜੀ ਵੈਰਾਈਟੀ ਕਰੀਏ ਤਾਂ ਘੱਟ ਨਹੀਂ ਹੁੰਦੀ, ਤਾਂ ਜੇਕਰ ਪ੍ਰਿੰਟ ਦੀ ਗੱਲ ਕਰ ਲਈਏ ਉਹ ਵੀ ਸੇਮ ਸੇਮ ਹੁੰਦੇ, ਲੇਕਿਨ ਤੁਸੀਂ ਇੱਥੇ ਦੇਖ ਸਕਦੇ ਹੋ ਬਹੁਤ ਹੀ ਡਿਫਰੈਂਟ ਡਿਜ਼ਾਈਨਸ ਦੇ ਪ੍ਰਿੰਟ ਨੇ, ਡਿਫਰੈਂਟ ਡਿਜ਼ਾਈਨ ਦਾ ਵਰਕ ਹੈ, ਡਿਫਰੈਂਟ ਡਿਜ਼ਾਈਨ ਦੇ ਸਾਰਾ ਟੈਕਸਚਰ ਜਿਹੜਾ ਕੀ ਹੈ, ਕਲਰ ਹੈ, ਪ੍ਰਿੰਟਿੰਗ ਹੈ, ਸਭ ਟੋਟਲ ਜਿਹੜਾ ਵੈਰਾਈਟੀ ਹੈ ਇੱਥੇ ਪੂਰੀ ਤੁਹਾਨੂੰ ਇੱਕ ਛੱਤ ਹੇਠਾਂ ਮਿਲਣ ਵਾਲੀ। ਚਾਹੇ ਤੁਸੀਂ ਆਫਿਸ ਵੀਅਰ ਖਰੀਦਣਾ ਚਾਹੁੰਦੇ ਹੋ, ਚਾਹੇ ਤੁਸੀਂ ਕਿਸੇ ਫੰਕਸ਼ਨ ਲਈ ਖਰੀਦਣਾ ਚਾਹੁੰਦੇ ਹੋ, ਚਾਹੇ ਤੁਸੀਂ ਨਾਰਮਲ ਜੋ ਸੂਟ ਨੇ ਘਰ ਪਾਉਣ ਦੇ ਲਈ ਜਾਂ ਕਿਸੇ ਨੂੰ ਗਿਫਟ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਇੱਕੋ ਹੀ ਜਗ੍ਹਾ ਹੈ, ਆਲ ਅੰਡਰ ਵਨ ਰੂਫ ਤੁਹਾਨੂੰ ਸਾਰਾ ਸਟੱਫ, ਸਾਰਾ ਪ੍ਰੋਡਕਟ ਜਿਹੜੇ ਆਈਟਮਸ ਜਿਹੜੇ ਇੱਥੇ ਵੱਡਾ ਡਿਪੂ ਤੇ ਮਿਲਣ ਵਾਲੇ ਨੇ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਵੱਖ ਵੱਖ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈਗੀ ਹੈ, ਵਾਓ ਵਾਲੀ ਫੀਲਿੰਗ ਆਉਣੀ ਹੈਗੀ ਹੈ, ਠੀਕ ਹੈ। ਸੂਟ ਕਿੰਨਾ ਸੋਹਣਾ ਆ ਚੁੱਕਾ ਤੇ ਨਾਲ ਦੇਖੋ ਚੁੰਨੀ ਕਿੰਨੀ ਟੌਰੀ ਆ ਚੁੱਕੀ ਹੈ, ਪੂਰੀ ਹੈਵੀ ਦੇ ਵਿੱਚ ਆ ਚੁੱਕੀ ਹੈਗੀ ਹੈ। ਤੁਸੀਂ ਬਾਹਰ ਲੈਣ ਜਾਓਗੇ ਤੁਹਾਨੂੰ ਕਾਫੀ ਚੀਜ਼ਾਂ ਕੋਸਟਲੀ ਮਿਲਣੀ।
ਤੇ ਇਹਦਾ ਕੀ ਪ੍ਰਾਈਸ?
ਸਾਡੇ ਹਰ ਇੱਕ ਤੋਂ ਉੱਪਰ ਟੈਗ ਲੱਗੇ ਹੋਏ ਆ, ਤੁਹਾਨੂੰ ਚੀਜ਼ ਪਸੰਦ ਆ ਗਈ ਰੇਟ ਵਧ ਗਿਆ ਘੱਟ ਗਿਆ। ਜਿਹੜਾ ਤੁਹਾਨੂੰ ਬਾਹਰ ਮਿਲਦਾ ਹੈਗਾ 15,000 ਦਾ, 16,000 ਦਾ, ਆਪਾਂ ਦੇਣਾ 9,000 ਦੇ ਵਿੱਚ ਹੀ, ਪੂਰਾ ਹੈਵੀ ਦੇ ਵਿੱਚ ਆ ਚੁੱਕਾ ਪਿਓਰ ਦੇ ਵਿੱਚ।
ਦੇਖੋ ਕਿੰਨਾ ਸੋਹਣਾ ਜਿਹੜਾ ਸਟੱਫ ਹੈ। ਅੱਛਾ, ਸੂਟਾਂ ਦੇ ਵਿੱਚ ਸਾਰੇ ਕਾਟਨ ਵੀ ਮੌਜੂਦ ਨੇ, ਸਿਲਕ ਵੀ ਮੌਜੂਦ ਹੈ ਕਿ
ਤੁਹਾਨੂੰ ਹਰ ਤਰ੍ਹਾਂ ਸਟੱਫ ਮਿਲਣੇ ਹੈਗੇ, ਔਰਗੰਜਾ ਚਾਹੀਦਾ ਤੁਹਾਨੂੰ, ਸਿਲਕ ਚਾਹੀਦੀ ਹੈਗੀ, ਤੁਹਾਨੂੰ ਕਾਟਨ ਚਾਹੀਦੀ, ਤੁਹਾਨੂੰ ਮਸਲੀਨ ਚਾਹੀਦੀ ਹੈਗੀ। ਇਹਦੇ ਵਿੱਚ ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈਗੀ, ਹਰ ਤਰ੍ਹਾਂ ਤੁਹਾਨੂੰ ਸਟੱਫ ਮਿਲਣਾ ਹੈਗਾ।
ਤੇ ਤੁਸੀਂ ਬਿਲਕੁਲ ਦੇਖ ਸਕਦੇ ਹੋ ਇੱਥੇ ਬਹੁਤ ਹੀ ਸੋਹਣੇ ਕਲਰ ਨੇ, ਇੱਕ ਤੋਂ ਇੱਕ ਡਿਫਰੈਂਟ ਕਲਰ ਹੈ, ਯੂਨੀਕ ਕਲਰ ਔਰ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰੇ ਨੇ। ਤੁਸੀਂ ਦੇਖ ਸਕਦੇ ਹੋ ਤੇ ਲੋਕ ਜਿਹੜੇ ਨੇ ਇੱਕ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬਾਹਰ ਆਉਣਾ ਜਿਹੜਾ ਸ਼ੁਰੂ ਹੋ ਚੁੱਕੇ ਨੇ। 10 ਸੂਟ ਲੈਣ ਆਉਂਦੇ, 20 ਸੂਟ ਲੈ ਕੇ ਜਾਂਦੇ, ਕਿਉਂਕਿ ਰੇਟ ਹੀ ਇਹੋ ਜਿਹੇ ਕਿ ਇਨਸਾਨ ਸੋਚਦਾ ਹੈ ਕਿ ਇਹ ਵੀ ਲੈ ਲਈਏ, ਇਹ ਵੀ ਸੂਟ ਲੈ ਲਈਏ, ਇਹ ਵੀ ਸੂਟ ਲੈ ਲਈਏ।
ਸੋ ਇਹ ਵੀ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਜੀ, ਯੈਲੋ ਕਲਰ ਆ ਚੁੱਕਾ, ਬਹੁਤ ਸੋਹਣਾ ਸੂਟ ਆ ਚੁੱਕਾ ਹੈਗਾ, ਪਿਓਰ ਵਿੱਚ ਆ ਚੁੱਕਾ ਹੈਗਾ। ਤੁਹਾਨੂੰ ਬਾਹਰ 10-12 ਹਜ਼ਾਰ ਘੱਟ ਨਹੀਂ ਮਿਲਣਾ, ਆਪਾਂ ਦੇਣਾ 5500 ਰੇਂਜ 'ਚ ਇਹ, ਠੀਕ ਹੈ। ਤੇ ਨਾਲ ਦੇਖੋ ਚੁੰਨੀ ਕਿੰਨੀ ਟੋਰੀ ਆ ਚੁੱਕੀ ਹੈਗੀ ਹੈ। ਹਰ ਤਰ੍ਹਾਂ ਤੁਹਾਨੂੰ ਬੁਟੀਕ ਪੀਸ ਮਿਲਣੇ ਹੈਗੇ ਆ। ਤੁਸੀਂ ਜਲਦੀ ਜਲਦੀ ਵੱਡਾ ਡਿਪੂ ਆ ਕੇ ਨਾ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾਓ, ਥੋੜ੍ਹਾ ਜਲਦੀ ਜਲਦੀ ਆਉਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਪਤਾ ਵੱਡੇ ਡਿਪੂ 'ਚ ਕਰਾਊਡ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ ਜੀ।
ਤੇ ਇਹ ਕਰੰਟਲੀ ਜਿਹੜਾ ਗੱਲ ਕੀਤੀ ਜਾਵੇ ਤਾਂ ਕੀ ਲੇਟੈਸਟ ਟ੍ਰੈਂਡ ਕੀ ਚੱਲ ਰਿਹਾ, ਕੀ ਲੋਕਾਂ ਨੂੰ ਪਸੰਦ ਹੈ? ਗਰਮੀ ਦੇ ਵਿੱਚ ਪੇਸਟਲ ਕਲਰ ਵੀ ਬਹੁਤ ਡਿਮਾਂਡ ਹੁੰਦੀ ਹੈ, ਇਹੋ ਜਿਹੇ ਰੰਗਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ।
ਬਿਲਕੁਲ, ਮੈਂ ਕਿਹਾ ਡੀਸੈਂਟ ਕਲਰ ਹੈਗੇ, ਜਦੋਂ ਤੁਸੀਂ ਮਰਜ਼ੀ ਵੇਅਰ ਕਰ ਸਕਦੇ ਹੋ ਨਾ, ਚਾਹੇ ਸਮਰ ਹੋਵੇ ਚਾਹੇ ਵਿੰਟਰ ਹੋਵੇ, ਜਦੋਂ ਮਰਜ਼ੀ ਪਾ ਲਓ, ਕੋਈ ਪ੍ਰੋਬਲਮ ਨਹੀਂ ਹੈਗੀ। ਇਹ ਆਪਾਂ ਦੇਣਾ ਸਿਰਫ 5500 ਰੇਂਜ ਦੇਣਾ ਹੈਗਾ ਜੀ।
ਤੇ ਜਿਹੜੇ ਤੇਰੇ ਕੋਲ ਮਾਲ ਹੈਗਾ ਉਹ ਪੂਰਾ ਸਾਰਾ ਸਾਲ ਰਹਿੰਦੇ ਆ, ਇਹ ਨਹੀਂ ਕਿ ਗਰਮੀ ਦੇ ਵਿੱਚ ਜਿਵੇਂ ਬਾਹਰਲਿਆਂ ਨੂੰ ਕਦੀ ਗਰਮੀ ਦਾ ਚਾਹੀਦਾ, ਸਰਦੀ ਦਾ ਕੱਪੜਾ ਚਾਹੀਦਾ, ਸਾਰੇ ਮੌਜੂਦ ਨੇ।
ਜਦੋਂ ਮਰਜ਼ੀ ਐਨੀ ਟਾਈਮ ਆ ਸਕਦੇ, ਤੁਹਾਨੂੰ ਹਰ ਤਰ੍ਹਾਂ ਇੱਥੋਂ ਵੈਰਾਈਟੀ ਮਿਲਣੀ ਹੈਗੀ ਹੈ, ਠੀਕ ਹੈ। ਤੇ ਸਾਡੇ ਜਿੱਦਾਂ ਭੈਣ ਭਾਈ ਆਊਟ ਆਫ ਕੰਟਰੀ ਜਾਂਦੇ, ਜਿਹਨੇ ਵੀਜ਼ੇ ਵਗੈਰਾ ਲਾ ਜਾਂਦੇ ਨਾ, ਆਈਲੈਟਸ ਕਰਕੇ ਜਾਂਦੇ ਹੈਗੇ ਨਾ, ਸਟੂਡੈਂਟ ਵੀਜ਼ੇ ਜਾਂਦੇ ਹੈ, ਉਹ ਵੀ ਇੱਥੋਂ ਜਦੋਂ ਮਰਜ਼ੀ ਆਪਣੇ ਵਿੰਟਰ ਦਾ ਸਮਾਨ ਲੈ ਕੇ ਜਾ ਸਕਦੇ। ਹਰ ਤਰ੍ਹਾਂ ਤੁਹਾਨੂੰ ਇੱਥੋਂ ਵੈਰਾਈਟੀ ਮਿਲ ਜਾਣੀ ਹੈਗੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਹਰ ਤਰ੍ਹਾਂ ਦੇ ਕਲਰ ਇੱਥੇ ਮੌਜੂਦ ਨੇ। ਬਹੁਤ ਹੀ ਖੂਬਸੂਰਤ ਭਰਮਾਰ ਸੂਟਾਂ ਦੀ, ਮੈਨੂੰ ਨਹੀਂ ਲੱਗਦਾ ਤੁਹਾਨੂੰ ਸ਼ਹਿਰ ਵਿੱਚ ਕਿਤੇ ਵੀ ਜਾਣ ਦੀ ਲੋੜ ਹੈ। ਦੂਰੋਂ ਦੂਰੋਂ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ ਵੱਡਾ ਡਿਪੂ ਬੰਗਾ ਵਿਖੇ।
ਆਹ ਦੇਖੋ, ਬਾਈ 1 ਗੈਟ 1 ਫ੍ਰੀ ਵਾਲਾ ਕੰਮ ਹੋ ਚੁੱਕਾ, ਠੀਕ ਹੈ। ਇਹ ਆਪਾਂ ਤੁਹਾਨੂੰ ਲਹਿੰਗਾ ਦੇਣਾ ਹੈਗਾ, 5 ਮੀਟਰ ਸੂਟ ਹੈਗਾ, ਪੂਰਾ ਹੈਵੀ ਦੇ ਵਿੱਚ ਆ ਚੁੱਕਾ ਹੈਗਾ। ਆਹ ਦੇਖੋ ਕਿੰਨੀ ਪਿਆਰੀ, ਦੇਖੋ ਬਾਜੂ ਵਰਕ ਆ ਚੁੱਕਾ, ਨਾਲ ਲਹਿੰਗਾ ਕਿੰਨਾ ਸੋਹਣਾ ਆ ਚੁੱਕਾ ਹੈਗਾ ਤੇ ਨਾਲ ਦੇਖੋ ਚੁੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ।
ਬਿਲਕੁਲ ਜਿਵੇਂ ਆਪਾਂ ਕਹਿ ਸਕਦੇ ਕਿ ਇੱਕ ਡਿਜ਼ਾਈਨਰ ਸੂਟ ਜਿਹੜਾ ਲਹਿੰਗਾ ਜਿਹੜਾ ਕੀ ਹੈ ਤੁਹਾਨੂੰ ਦਿੱਤਾ ਜਾ ਰਿਹਾ। ਬਹੁਤ ਹੀ ਸੋਹਣੇ ਡਿਜ਼ਾਈਨਸ ਨੇ, ਬਹੁਤ ਹੀ ਸੋਹਣੇ ਪ੍ਰਿੰਟਸ ਨੇ। ਇੱਕ ਵਰਕ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸਫਾਈ ਦੇ ਨਾਲ ਕੀਤਾ ਹੋਇਆ ਹੈ ਤੇ ਬਹੁਤ ਹੀ ਜਿਹੜਾ ਐਲੀਗੈਂਟ ਇੱਕ ਡੀਸੈਂਟ ਡਿਜ਼ਾਈਨ ਜਿਹੜਾ ਕਿ ਲੱਗ ਰਿਹਾ ਕਿ ਹਰ ਕੋਈ ਤੁਹਾਨੂੰ ਪੁੱਛੇਗਾ ਕਿ ਤੁਸੀਂ ਇਹ ਪਰਚੇਜ਼ ਕੀਤਾ ਹੈ, ਕੌਣ ਡਿਜ਼ਾਈਨਰ ਨੇ, ਕਿੱਥੋਂ ਪਰਚੇਜ਼ ਕੀਤਾ ਹੈ, ਤੇ ਤੁਸੀਂ ਕਹਿ ਸਕਦੇ ਹੋ ਕਿ ਵੱਡਾ ਡਿਪੂ ਤੇ ਪਰਚੇਜ਼ ਕੀਤਾ। ਦੇਖੋ ਕਿੰਨੇ ਹੀ ਸੋਹਣੇ, ਕਿੰਨੇ ਪਿਆਰੇ ਕਲਰ, ਬ੍ਰਾਈਟ ਕਲਰ ਜਿਹੜੇ ਕੀ ਨੇ, ਬਹੁਤ ਹੀ ਸਫਾਈ ਦੇ ਨਾਲ ਐਮਬ੍ਰੋਇਡਰੀ ਵਰਕ ਕੀਤਾ ਹੋਇਆ।
ਇਹ ਸਿਰਫ ਆਪਾਂ ਦੇਣਾ ਹੈਗਾ ਘੱਟ ਰੇਟ ਨਾਲ ਦੇਣਾ। ਥੱਲੇ ਦਾ ਲਹਿੰਗੇ ਦਾ ਥੱਲੇ ਉਹ 900 ਰੇਂਜ ਆ, ਠੀਕ ਹੈ। ਲਹਿੰਗੇ ਦਾ ਥੱਲੇ ਜਿਹੜਾ ਆਪਾਂ ਆਹ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਸ਼ੇਡਸ ਆ ਚੁੱਕੇ, ਡਿਜ਼ਾਈਨਿੰਗ ਕਿੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀ।
ਤੇ ਇਹਦਾ ਕੀ ਪ੍ਰਾਈਸ?
ਇਹਦਾ ਵੀ ਤੁਹਾਨੂੰ ਪ੍ਰਾਈਸ ਦੱਸ ਦਿੰਦੇ ਹੈਗੇ, ਹਰ ਇੱਕ ਦੇ ਉੱਪਰ ਟੈਗ ਲੱਗੇ ਹੋਏ ਆ। ਇਹ ਨਹੀਂ ਚੀਜ਼ ਪਸੰਦ ਆਈ ਘੱਟ ਗਿਆ, ਉਹ ਕੰਮ ਹੈ ਨਹੀਂ। ਇਹ ਤੁਹਾਨੂੰ ਦੇਣਾ ਹੈਗਾ 4500 ਰੇਂਜ। ਆਹ ਦੇਖੋ ਜੀ, ਇਹ ਆ ਚੁੱਕਾ ਹੈਗਾ ਜੀ ਅੰਬੀਆਂ ਸਟਾਈਲ ਆ ਚੁੱਕਾ, ਅੰਬੀਆਂ ਵਾਲਾ ਜੀ। ਅੰਬੀਆਂ ਵਾਲਾ ਸੂਟ ਅੱਜ ਕੱਲ੍ਹ ਕਾਫੀ ਚੱਲਦਾ ਹੈਗਾ ਪੂਰਾ।
ਬਹੁਤ ਹੀ ਕ੍ਰੇਜ਼ ਹੈਗਾ ਇਸ ਸੂਟ।
ਬਿਲਕੁਲ ਦੇਖੋ ਪੈਰਲ ਦਾ ਵਰਕ ਕੀਤਾ ਹੈਗਾ, ਮਿਰਲ ਦਾ ਵਰਕ ਕੀਤਾ ਹੈਗਾ, ਪੂਰਾ ਹੈਵੀ ਦੇ ਵਿੱਚ ਆ ਚੁੱਕਾ। ਨਾਲ ਦੇਖੋ ਸਲੀਵਸ ਕਿੰਨੀ ਵਧੀਆ ਆ ਚੁੱਕੀ, ਸਲੀਵਸ ਤੇ ਵਰਕ ਹੈਗਾ ਤੇ ਨਾਲ ਦੇਖੋ ਚੁੰਨੀਆਂ ਕਿੰਨੀ ਸੋਹਣੀ ਆ ਚੁੱਕੀ ਹੈਗੀਆਂ। 3000 3500 ਘੱਟ ਨਹੀਂ ਦਿੰਦੇ ਹੈਗੇ ਆਪਾਂ, 2495 ਦੇਣਾ ਜੀ ਇਹ ਸੂਟ ਇਹ।
2495। ਸੋ ਤੁਸੀਂ ਜੇਕਰ ਕੋਈ ਵੀ ਤੁਹਾਡੇ ਫੰਕਸ਼ਨ ਆਉਣ ਵਾਲਾ ਹੈ ਜਾਂ ਨਹੀਂ ਵੀ ਆਉਣ ਵਾਲਾ, ਤੁਸੀਂ ਤਾਂ ਵੀ ਆ ਕੇ ਲੈ ਕੇ ਜਾ ਸਕਦੇ ਹੋ, ਕਿਉਂਕਿ ਤੁਹਾਡਾ ਮਨ ਹੀ ਕਰਨਾ ਕਿ ਮੈਂ ਇੱਕ ਦੋ ਸੂਟ ਵੱਖਰੇ ਲੈ ਜਾਵਾਂ, ਐਕਸਟਰਾ ਲੈ।
ਕਲਰ ਸ਼ੇਡ ਦੇਖੋ ਕਿੰਨੀ ਕਿੰਨੀ ਸੋਹਣੀ ਇਹਦੇ ਵਿੱਚ ਆ ਚੁੱਕੀ ਹੈ। ਕਲਰ ਲਾਈਟ ਵੀ ਹੈ, ਕਲਰ ਡਾਰਕ ਵੀ ਹੈਗੇ, ਪਸੰਦ ਕਸਟਮਰ ਦੀ ਹੋਣੀ ਹੈਗੀ। ਥੋੜ੍ਹਾ ਜਲਦੀ ਜਲਦੀ ਆ ਕੇ ਆਪਣੀ ਪਸੰਦ ਦੇ ਕੋਲ ਜਿੱਦਾਂ ਤੁਹਾਨੂੰ ਕਲਰ ਚਾਹੀਦਾ, ਜਿੱਦਾਂ ਤੁਹਾਨੂੰ ਡਿਜ਼ਾਈਨਿੰਗ ਚਾਹੀਦੀ, ਲੈ ਕੇ ਜਾ ਸਕਦੇ ਹੈਗੇ ਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣੇ ਕਲਰ ਔਰ ਇੱਕ ਡਿਜ਼ਾਈਨ ਅੰਬੀਆ ਸਟਾਈਲ 'ਚ ਦਿਖਾਇਆ, ਉਹਦੇ ਵਿੱਚ ਵੀ ਕਿੰਨੇ ਹੀ ਵੈਰਾਈਟੀ ਜਿਹੜੀ ਹੈ ਦਿਖਾ ਚੁੱਕੇ ਨੇ। ਬਹੁਤ ਹੀ ਜ਼ਿਆਦਾ ਵੈਰਾਈਟੀ ਨੇ, ਕਲਰ ਨੇ। ਤੁਹਾਨੂੰ ਇੱਕ ਇੱਕ ਸੂਟ ਜਿਹੜਾ ਕਿ ਓਪਨ ਕਰਕੇ ਤੇ ਆਈਟਮ ਜਿਹੜੀ ਚੈੱਕ ਕਰਕੇ ਦਿਖਾਏ। ਇੱਕ ਹੋਰ ਸੂਟ ਖੋਲ ਰਹੇ ਨੇ, ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਕੰਬੀਨੇਸ਼ਨ ਹੈ ਸਕਾਈ ਬਲੂ ਔਰ ਨੇਵੀ ਬਲੂ ਦਾ, ਜੋ ਕਿ ਬਹੁਤ ਪਸੰਦ ਕੀਤਾ ਜਾਂਦਾ, ਔਰ ਕਿੰਨਾ ਸੋਹਣਾ ਜੋ ਗੋਲਡਨ ਧਾਗੇ ਦਾ ਵਰਕ ਹੈ, ਗੋਲਡਨ ਥ੍ਰੈਡ ਦਾ ਜੋ ਵਰਕ ਹੈ ਉਹ ਕੀਤਾ ਗਿਆ।
ਸਿਰਫ 2995 ਦੇਣਾ ਮੈਡਮ ਇਹ ਪੂਰਾ, ਸਿਰਫ 2995, 3005 ਰੁਪਏ ਆਪਾਂ ਵਾਪਸ ਕਰ ਦੇਣੇ ਹੈਗੇ ਆ, ਠੀਕ ਹੈ। ਇਹ 'ਚ ਕਲਰ ਡਿਜ਼ਾਈਨ ਤੁਹਾਨੂੰ
3000 ਤੋਂ ਵੀ ਘੱਟ ਇਹ ਸੂਟ ਜਿਹੜਾ ਤੁਹਾਨੂੰ ਵਿਦ ਦੁਪੱਟਾ, ਜੋ ਕਿ ਬਹੁਤ ਹੀ ਸੋਹਣਾ ਜਿਹੜਾ ਵਰਕ ਕੀਤਾ ਹੋਇਆ ਹੈ, ਬਹੁਤ ਹੀ ਸੋਹਣੇ ਕਲਰ ਨੇ, ਬਿਊਟੀਫੁਲ ਕਲਰ ਨੇ, ਬਹੁਤ ਹੀ ਪਸੰਦ ਕੀਤੇ ਜਾਂਦੇ। ਇਹ ਵੀ ਨਹੀਂ ਕਿ ਕੋਈ ਆਊਟ ਆਫ ਜੋ ਟ੍ਰੈਂਡ ਹੈ ਉਹ ਤੁਹਾਨੂੰ ਇੱਥੇ ਮਿਲੇਗਾ, ਕਿ ਜੋ ਪੁਰਾਣਾ ਮਾਲ ਹੈ ਉਹ ਮਿਲੇਗਾ, ਨਹੀਂ, ਬਿਲਕੁਲ ਨਹੀਂ। ਬਿਲਕੁਲ ਲੇਟੈਸਟ ਜਿਹੜੇ ਟ੍ਰੈਂਡ ਨੇ ਤੁਹਾਨੂੰ ਇੱਥੇ ਕੰਮ ਜਿਹੜਾ ਕੀ ਹੈ ਕੀਤਾ ਹੋਇਆ ਹੋਇਆ ਮਿਲੇਗਾ। ਬਹੁਤ ਹੀ ਸਫਾਈ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਿਆਰਾ ਬਾਰਡਰ ਹੈ, ਕਿੰਨਾ ਸੋਹਣਾ ਵਰਕ ਕੀਤਾ ਹੋਇਆ ਹੈ। ਜੋ ਬੀਡਸ ਦਾ ਵਰਕ ਹੈ, ਥ੍ਰੈਡ ਦਾ ਵਰਕ ਹੈ, ਬਹੁਤ ਹੀ ਸੋਹਣਾ। ਇਹਦਾ ਕੀ ਦਾਮ ਹੈ? ਇੱਕ ਵਾਰ ਇਹਦਾ ਵੀ ਦੱਸ।
ਇਹਦਾ ਮੈਡਮ ਤੁਹਾਨੂੰ ਪੈਣਾ, ਇਹ 'ਚ ਤਿੰਨ ਸ਼ੇਡਸ ਆਈਆਂ ਹੈਗੀਆਂ, ਇੱਕ 2400, ਇੱਕ 2000 ਤੇ ਇੱਕ 4000 ਰੇਂਜ ਹੈ ਜੀ। ਠੀਕ ਹੈ ਜੀ, ਇਹਦੇ ਵਿੱਚ ਅਲੱਗ-ਅਲੱਗ ਪ੍ਰਾਈਸ ਵਿੱਚ ਅਲੱਗ-ਅਲੱਗ ਡਿਜ਼ਾਈਨ ਲੱਗੀ ਹੋਈ ਹੈ, ਤੁਸੀਂ ਆਪਣੀ ਪਸੰਦ ਦੇ ਕੋਲ ਲੈ ਕੇ 2000 ਤੁਹਾਨੂੰ 2500, 3000, 4000 ਜਿਹੜੀ ਚੀਜ਼ ਬਾਹਰ ਚੀਜ਼ਾਂ ਮਿਲਦੀਆਂ ਸਾਕੋ ਨਾ ਪਹਿਲੇ 1000 1500 ਮਿਲਣੀਆਂ ਹੈਗੀਆਂ ਜੀ।
ਅੱਛਾ, ਜਿੱਦਾਂ ਕਹਿੰਦੇ ਕਿ ਦੁਕਾਨ ਤੇ ਜਾਓ ਤਾਂ ਫਸਟ ਕਮ ਫਸਟ ਸਰਵਿਸ ਸੀ, ਤਾਂ ਪਤਾ ਨਹੀਂ ਮਾਲ ਨਿਕਲ ਜਾਵੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ?
ਮੈਡਮ, ਉਹ ਕੰਮ ਹੈ ਨਹੀਂ, ਤੁਸੀਂ ਹਲੇ ਅੱਜ ਨਾ ਸਾਕੋ ਪੂਰਾ ਦਿਨ ਸਾਕੋ ਇੱਥੇ ਬੈਠ ਕੇ ਦੇਖੋ ਕੀ ਹਾਲ ਹੁੰਦਾ। ਰੋਟੀ ਖਾਣ ਨੂੰ ਟਾਈਮ ਨਹੀਂ ਹੁੰਦਾ ਕਿਉਂਕਿ ਰਸ਼ ਇੱਥੇ ਇੰਨਾ ਪੈਂਦਾ ਹੈਗਾ। ਠੀਕ ਹੈ, ਲੋਕੀ ਗਰਮੀਆਂ ਕਹਿੰਦੇ ਬਹੁਤ ਹੈਗਾ ਰਸ਼ 'ਚ ਹੈ ਨਹੀਂ ਪੈਂਦਾ ਨਹੀਂ ਹੈਗਾ। ਲੋਕੀ ਕੀ ਕਰਦੇ ਹੈਗੇ, ਗਰਮੀਆਂ ਛੁੱਟੀਆਂ ਮਨਾਉਣ ਚੱਲ ਜਾਂਦੇ ਬਾਹਰ ਆਊਟ ਆਫ ਕੰਟਰੀ, ਠੰਡੀ ਜਗ੍ਹਾ ਚੱਲ ਜਾਂਦੇ, ਕਹਿੰਦੇ ਕੰਮ ਕੁਮ ਹੈ ਨਹੀਂਗਾ।
ਇੱਥੇ ਤਾਂ 8 ਵਜੇ ਲੋਕਾਂ ਦਾ ਰਸ਼ ਪੈ ਗਿਆ।
ਇੱਥੇ ਤਾਂ ਮੇਲਾ ਲੱਗਾ ਰਹਿੰਦਾ ਜੀ। ਠੀਕ ਹੈ, ਉਹ ਇੱਥੇ ਕੰਮ ਹੈ ਨਹੀਂ ਗਿਆ। ਤੁਸੀਂ ਜਦੋਂ ਮਰਜ਼ੀ ਆ ਕੇ ਦੇਖੋ, ਇੱਥੇ ਤੁਹਾਨੂੰ ਵੱਡੇ ਡਿਪੂ ਵੀ ਮੇਲੇ ਲੱਗਣੇ, ਕਹਿੰਦੇ ਬਾਜ਼ਾਰ ਬੈਠਾ ਵਿਹਲਾ, ਵੱਡੇ ਡਿਪੂ ਲੱਗਾ ਮੇਲਾ। ਮੇਲਾ ਤਾਂ ਹੀ ਲੱਗਦਾ ਕਿਉਂਕਿ ਵੈਰਾਈਟੀ ਜ਼ਿਆਦਾ ਮਿਲਣੀ, ਘੱਟ ਰੇਟ ਤੇ ਮਿਲਣੀ ਲੋਕਾਂ ਨੂੰ, ਉੱਥੇ ਆਣੇ ਲੋਕਾਂ ਦੇ ਫਾਇਦੇ ਹੁੰਦੇ ਹੈਗੇ ਆ। ਹਾਂਜੀ।
ਤੇ ਤੁਸੀਂ ਇੱਥੇ ਸਟਾਫ ਹੀ ਦੇਖ ਸਕਦੇ ਹੋ, ਬਲਕਿ ਲੋਕਾਂ ਦੇ ਨਾਰਮਲੀ ਜੋ ਦੁਕਾਨਾਂ ਤੇ 2 ਜਾਂ 4 ਲੋਕ ਹੁੰਦੇ ਨੇ, ਲੇਕਿਨ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕਿੰਨੇ ਜੋ ਵਰਕਰਸ ਨੇ, ਸਟਾਫ ਨੇ ਇੱਥੇ ਕੰਮ ਕਰ ਰਹੇ ਨੇ। ਤੇ ਸਵੇਰੇ ਸਵੇਰੇ ਹੀ ਜਿਹੜਾ ਕਿ ਲੋਕਾਂ ਦਾ ਆਣਾ ਵੀ ਜਿਹੜਾ ਇੱਥੇ ਸ਼ੁਰੂ ਹੋ ਚੁੱਕਾ ਹੈ। ਕਿਉਂ? ਕਿਉਂਕਿ ਸਭ ਨੂੰ ਪਤਾ ਹੈ ਕਿ ਵੱਡਾ ਡਿਪੂ ਤੇ ਜੋ ਰੇਟ ਨੇ ਉਹਨਾਂ ਨੂੰ ਕਿਤੇ ਹੋਰ ਨਹੀਂ ਮਿਲਣ ਵਾਲੇ। 250 ਤੋਂ ਸੂਟ ਸ਼ੁਰੂ ਹੋ ਜਾਂਦੇ ਆ ਔਰ ਸੂਟਾਂ ਦੀ ਕੋਈ ਗਿਣਤੀ ਨਹੀਂ ਹੈ, ਵੈਰਾਈਟੀ ਕੋਈ ਲਿਮਿਟਿਡ ਨਹੀਂ ਹੈ ਔਰ ਰੇਟ ਜਿਹੜੇ ਨੇ 250 ਤੋਂ ਸ਼ੁਰੂ ਹੋ ਜਾਂਦੇ ਆ, 250, 350, 450, ਹਰ ਤਰ੍ਹਾਂ ਦਾ ਸੂਟ ਤੁਹਾਨੂੰ office wear, party wear, functional, festival, ਸਭ ਤਰ੍ਹਾਂ ਦੇ ਸੂਟ, ਵਰਕ ਵਾਲੇ, ਸਿੰਪਲ, ਸਭ ਤਰ੍ਹਾਂ ਦੇ ਸੂਟ ਜਿਹੜੇ ਤੁਹਾਨੂੰ ਇੱਕੋ ਹੀ ਛੱਤ ਹੇਠਾਂ, ਤੁਹਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ, ਸਿੱਧਾ ਪਹੁੰਚੋ ਵੱਡਾ ਡਿਪੂ।